ਪਰ ਉਦੋਂ ਇਹਨੂੰ ਚੰਡੀਗੜ੍ਹ ਨੂੰ ਬਾਬੂਆਂ ਦਾ ਸ਼ਹਿਰ ਕਿਹਾ ਜਾਂਦਾ ਹੈ, ਭਾਵ ਸਰਕਾਰੀ ਮੁਲਾਜ਼ਮਾਂ ਦਾ ਸ਼ਹਿਰ। ਪਰ ਹੁਣ ਤੇ ਕਹਿ ਨਹੀਂ ਸਕਦੇ ਸਰਮਾਏਦਾਰਾਂ ਦਾ, ਬਿਜ਼ਨਸਮੈਨਾਂ ਦਾ, ਵੱਡੇ ਅਮੀਰ ਜ਼ਾਦਿਆਂ ਦਾ ਸ਼ਹਿਰ ਬਣ ਗਿਆ।
ਉਹਨਾਂ ਨੇ ਫਿਰ ਇਹ ਆਕਸ਼ਨ ਸ਼ੁਰੂ ਕਰਤੀ।
ਹੂੰ
ਆਕਸ਼ਨ ਦੇ ਵਿੱਚ ਜਦੋਂ ਆਏ ਤਾਂ ਤੁਹਾਨੂੰ ਪਤਾ ਫਿਰ ਆਕਸ਼ਨ ਦੇ ਵਿੱਚ ਤਾਂ ਉਹੀ ਬੈਠ ਸਕਦਾ ਜਿਹੜਾ ਕੋਈ ਸਰਮਾਏਦਾਰ ਹੈ ਜਾਂ ਕੋਈ ਐਨ ਆਰ ਆਈ ਸੀ।
ਹੂੰ
ਫਿਰ ਹੱਥੋਂ ਗੇਮ ਨਿਕਲਦੀ ਚਲੀ ਗਈ ਸਰਕਾਰਾਂ ਦੇ ਵੀ ਅਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ।
ਹੂੰ ਓਕੇ।
ਅਤੇ ਅੱਜ ਇਹ ਸਥਿਤੀ ਤੁਹਾਡੇ ਸਾਹਮਣੇ ਹੀ ਹੈ ਵੀ ਚੰਡੀਗੜ੍ਹ ਨੂੰ ਛੱਡੋ, ਮੁਹਾਲੀ ਪੰਚਕੂਲੇ ਵੀ ਛੇਤੀ ਕਿਤੇ।
ਲੱਗਦਾ ਨਹੀਂ ਵੀ ਫਿਰ ਇੱਕ ਇੱਕ ਇੱਦਾਂ ਦੀ ਇੱਕ ਧਿਰ ਵੱਲੋਂ ਕੋਈ ਸਾਜ਼ਿਸ਼ ਕਹਿ ਲਈਏ ਜਾਂ ਯਤਨ ਕੀਤੇ ਜਾ ਰਹੇ ਨੇ ਵੀ ਆਮ ਬੰਦਾ ਤਾਂ ਇੱਥੇ ਰਵੇ ਹੀ ਨਾ, ਆਮ ਬੰਦਾ ਇੱਕ ਫਲੋਰ ਲੈ ਕੇ ਰਹਿਣਾ ਚਾਹੁੰਦਾ ਆ ਕਿਸੇ ਕੋਠੀ 'ਚ, ਅਤੇ ਹੁਣ ਉਹਦੇ ਵੀ ਦਰਵਾਜ਼ੇ ਬੰਦ ਕਰਤੇ ਨੇ।
ਇੱਕ ਕਾਂਗਰਸ ਦਾ ਜਦੋਂ ਰਾਜ ਸੀ ਚੰਡੀਗੜ੍ਹ ਦੇ ਵਿੱਚ, ਐਮ ਪੀ ਪਵਨ ਕੁਮਾਰ ਬਾਂਸਲ ਜੀ ਸੀ, ਉਹ ਇੱਕ ਵਾਰੀ ਚੰਡੀਗੜ੍ਹ 'ਚ ਕਿਉਂਕਿ ਲੈਂਡ ਦੀ ਸਕੇਅਰਸਿਟੀ ਕਰਕੇ ਅਪਾਰਟਮੈਂਟ ਐਕਟ ਲੈ ਕੇ ਆਏ ਸੀ।
ਹੂੰ ਹੂੰ ਹੂੰ
ਉਹ ਐਕਟ ਵੀ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਕੁਛ ਕਿਸੇ ਦਾ ਜ਼ੋਰ ਸੀ ਜਾਂ ਕੀ ਸੀ, ਉਹ ਐਕਟ ਨੂੰ ਗਲਤ ਇੱਥੇ ਇੰਟਰੋਡਿਊਸ ਕੀਤਾ ਗਿਆ।
ਹੂੰ ਹੂੰ ਪਾਵਰ ਅਟਾਰਨੀ ਨਾਲ ਲੈ ਸਕਦੇ ਪ੍ਰਾਪਰਟੀ?
ਦੇਖੋ, ਜੇ ਸੇਲ ਦੀਆਂ ਪਾਵਰਾਂ ਲੈਣੀਆਂ ਤੇ ਤੁਹਾਨੂੰ ਤਿੰਨ ਪਰਸੈਂਟ ਦੀ ਸਟਾਂਪ ਡਿਊਟੀ ਦੇਣੀ ਪਏਗੀ, ਬਟ ਉਹਦੇ 'ਚ ਇੱਕ ਖਾਮੀ ਹੈਗੀ ਹੈ ਵੀ ਜੇ ਤੁਸੀਂ ਆਪਣੇ ਕਿਸੇ ਸਕੇ ਭੈਣ ਭਰਾ, ਬੇਟੀ ਨੂੰ, ਮਾਂ ਨੂੰ, ਕਿਸੇ ਨੂੰ ਦਿੰਦੇ ਹੋ, ਕੋਈ ਬੰਦਾ ਵਿਦੇਸ਼ ਤੋਂ ਨਹੀਂ ਆ ਸਕਦਾ ਜਾਂ ਚੰਡੀਗੜ੍ਹ 'ਚ ਹੀ ਬਿਮਾਰ ਪਿਆ, ਤਾਂ ਉਹਦੇ 'ਚ ਵੀ ਇਹ ਚਾਰਜ ਕਰਦੇ ਆ।
ਹੂੰ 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 ਬਿਊਟੀਫੁਲ ਸਿਟੀ ਚੰਡੀਗੜ੍ਹ, ਹਰੇਕ ਵਿਅਕਤੀ ਦਾ ਦਿਲ ਕਰਦਾ, ਜੀ ਕਰਦਾ ਵੀ ਉਹ ਚੰਡੀਗੜ੍ਹ ਵਸੇ, ਚੰਡੀਗੜ੍ਹ 'ਚ ਆਪਣਾ ਘਰ ਲਵੇ, ਕਿਉਂਕਿ ਕੰਪੈਰੀਟਿਵਲੀ ਚੰਡੀਗੜ੍ਹ ਜਿਊਣ ਲਈ ਵੱਧ ਤੋਂ ਵੱਧ ਸਹੂਲਤਾਂ ਨਾਲ ਲੈਸ ਸ਼ਹਿਰ ਮੰਨਿਆ ਜਾਂਦਾ। ਉਹ ਦੇਸ਼ ਦਾ ਪਹਿਲਾ ਪਲੈਨਡ ਸਿਟੀ ਵੀ ਹੈ। ਪਰ ਕਿਹਾ ਜਾਂਦਾ ਵੀ ਚੰਡੀਗੜ੍ਹ ਤੇ ਮਹਿੰਗਾ ਬਹੁਤ ਹੈ, ਚੰਡੀਗੜ੍ਹ ਘਰ ਲੈਣਾ ਆਮ ਬੰਦੇ ਦਾ ਵੱਸ ਦਾ ਰੋਗ ਨਹੀਂ ਗਾ। ਪਰ ਹੁਣ ਨਾਲ ਮੁਹਾਲੀ ਤੇ ਪੰਚਕੂਲਾ ਵੀ ਪੂਰੀ ਤਰ੍ਹਾਂ ਉਸਰੇ ਨੇ, ਬੜੇ ਖੂਬਸੂਰਤ ਸ਼ਹਿਰ ਇਹ ਦੋਵੇਂ ਬਣੇ ਨੇ। ਇਹ ਸਾਰੇ ਮੁੱਦੇ ਤੇ ਚਰਚਾ ਕਰਾਂਗੇ, ਕਿਉਂਕਿ ਦੇਸ਼ ਵਿਦੇਸ਼ 'ਚ ਬੈਠੇ ਚੰਡੀਗੜ੍ਹ ਦੇ, ਪੰਜਾਬ ਦੇ, ਹਰਿਆਣੇ ਦੇ ਕਈ ਲੋਕ ਜਦੋਂ ਪ੍ਰਾਪਰਟੀ ਲੈਣ ਦੀ, ਆਪਣਾ ਘਰ ਲੈਣ ਦੀ ਗੱਲ ਕਰਦੇ ਨੇ ਤੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕਿਹੜੇ ਪਾਸੇ ਜਾਈਏ। ਇਸ ਸੰਬੰਧ ਵਿੱਚ ਇੱਕ ਇਨਫੋਰਮੇਸ਼ਨ ਦੇਣ ਲਈ, ਚਰਚਾ ਕਰਨ ਲਈ ਅੱਜ ਪ੍ਰੋਗਰਾਮ ਰੱਖਿਆ ਔਰ ਅੱਜ ਅਸੀਂ ਬੜੇ ਅਹਿਮ ਇੱਕ ਗੈਸਟ ਨੂੰ ਸੱਦਿਆ, ਜਿਹੜੇ ਵਿਕਰਮ ਚੋਪੜਾ, ਹੁਣੇ-ਹੁਣੇ ਜਿਹੜੇ ਪ੍ਰਾਪਰਟੀ ਕੰਸਲਟੈਂਟ ਐਸੋਸੀਏਸ਼ਨ ਚੰਡੀਗੜ੍ਹ ਦੇ ਪ੍ਰਧਾਨ ਬਣੇ ਨੇ ਔਰ ਜਿਨ੍ਹਾਂ ਨੂੰ ਇਸ ਫੀਲਡ ਦਾ ਬਹੁਤ ਵੱਡਾ ਤਜਰਬਾ ਵੀ ਹੈ। ਵਿਕਰਮ ਜੀ, ਜੀ ਆਇਆਂ ਨੂੰ।
ਭਾਜੀ, ਪਹਿਲਾਂ ਤਾਂ ਦਿਨ ਭਰ ਦੇ ਨਿਊਜ਼ ਦੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਨਮਸਕਾਰ।
ਵਿਕਰਮ ਜੀ, ਚੰਡੀਗੜ੍ਹ ਤੁਸੀਂ ਤੇ ਇਹਦਾ ਚੱਪਾ ਚੱਪਾ ਦੇਖਿਆ, ਬਹੁਤ ਤਜਰਬਾ ਤੁਹਾਡਾ, ਲੰਬੇ ਸਮੇਂ ਤੋਂ ਤੁਸੀਂ ਇਸ ਫੀਲਡ 'ਚ ਕੰਮ ਕਰ ਰਹੇ ਜੇ। ਕਿ ਆਮ ਬੰਦਾ ਜੇ ਡ੍ਰੀਮ ਲੈਂਦਾ ਵੀ ਮੈਂ ਚੰਡੀਗੜ੍ਹ ਘਰ ਬਣਾਉਣਾ, ਚੰਡੀਗੜ੍ਹ ਰਹਿਣਾ, ਤੇ ਇਹ ਸਥਿਤੀ ਹੈਗੀ ਹੈ ਵੀ ਚੰਡੀਗੜ੍ਹ ਉਹਦਾ ਡ੍ਰੀਮ ਪੂਰਾ ਹੋ ਸਕਦਾ ਰਹਿਣ ਦਾ?
ਦੇਖੋ ਤਰਲੋਚਨ ਜੀ, ਆਮ ਬੰਦੇ ਦਾ ਜਿੱਥੇ ਤੱਕ ਡ੍ਰੀਮ ਸੀਗਾ, ਚਾਹੇ ਉਹ ਚੰਡੀਗੜ੍ਹ ਚਾਹੇ ਨਾਲ ਵਸਦੇ ਮੁਹਾਲੀ ਤੇ ਪੰਚਕੂਲਾ, ਉਹ ਹੁਣ ਆਮ ਬੰਦੇ ਦੇ ਹੱਥ ਚੋਂ ਗੱਲ ਨਿਕਲ ਚੁੱਕੀ, ਹਾਂਜੀ।
ਹੂੰ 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 ਵੱਸੋਂ ਬਾਹਰ ਹੋ ਗਈ। ਹੂੰ
ਹੁਣ ਤੇ ਜਿਹੜੇ ਦੇਸ਼ ਵਿਦੇਸ਼ ਦੇ ਜਿਹੜੇ ਸਰਮਾਏਦਾਰ ਹੈ, ਉਹੀ ਇੱਥੇ ਆਪਣਾ ਘਰ ਬਣਾ ਸਕਦੇ।
ਹੂੰ ਹੂੰ
ਚੰਡੀਗੜ੍ਹ ਕੀ, ਜੇ ਤੁਸੀਂ ਦੇਖੋਗੇ ਹਿੰਦੁਸਤਾਨ ਦੇ ਜਿਹੜੇ ਵੀ ਸਿਟੀਜ਼ ਹੈ, ਚਾਹੇ ਬੰਗਲੌਰ ਹੈ, ਚਾਹੇ ਗੁੜਗਾਉਂ ਹੈ, ਚਾਹੇ ਦਿੱਲੀ ਹੈ, ਚਾਹੇ ਮੁੰਬਈ ਹੈ, ਈਵਨ ਲੁਧਿਆਣਾ ਪੰਜਾਬ, ਸਾਡੇ ਇੱਥੇ ਪੰਜਾਬ ਦੇ ਵੀ ਲਗਾ ਲਓ, ਪੰਜਾਬ, ਅੰਮ੍ਰਿਤਸਰ, ਬਠਿੰਡਾ, ਇਹਦੇ 'ਚ ਆਮ ਬੰਦੇ ਦਾ ਜਿਹੜਾ ਰਹਿਣਾ ਉਹ ਆਮ ਬੰਦੇ ਦੇ ਹੱਥ ਚੋਂ ਨਿਕਲ ਚੁੱਕਾ।
ਹੂੰ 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 ਓਕੇ, ਵੱਸ ਦੀ ਗੱਲ ਨਹੀਂ ਰਹੀ ਹੁਣ।
ਉਹ ਇਸ ਕਰਕੇ ਵੱਸ ਦੀ ਗੱਲ ਨਹੀਂ ਰਹੀ, ਜਦੋਂ ਚੰਡੀਗੜ੍ਹ ਦੀ ਉਸਾਰੀ ਹੋਈ ਸੀ, ਜੇ ਤੁਸੀਂ ਇਤਿਹਾਸ ਨੂੰ ਦੁਹਰਾ ਕੇ ਦੇਖੋ ਤੇ ਉਦੋਂ ਕੈਰੋਂ ਸਾਹਿਬ ਨੇ ਜਵਾਹਰ ਲਾਲ ਨਹਿਰੂ ਜੀ ਦੇ ਸੁਪਨਿਆਂ ਨੂੰ ਇੱਥੇ ਪੂਰਾ ਕਰਦੇ ਹੋਏ ਇਹ ਚੰਡੀਗੜ੍ਹ ਸ਼ਹਿਰ ਵਸਾਇਆ ਸੀ।
ਹੂੰ ਹੂੰ ਹੂੰ
ਤਾਂ ਉਦੋਂ ਕੈਰੋਂ ਸਾਹਿਬ ਨੇ ਬੁਲਾ ਬੁਲਾ ਕੇ ਪੰਜਾਬ ਦੇ ਵਿੱਚੋਂ ਇੱਥੇ ਬੰਦਿਆਂ ਨੂੰ ਪਲਾਟ ਅਲਾਟ ਕੀਤੇ ਔਰ ਸਰਕਾਰੀ ਬੰਦਿਆਂ ਲਈ ਸਰਕਾਰੀ ਘਰਾਂ ਦੀ ਉਸਾਰੀ ਕੀਤੀ।
ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਕਈ ਵਰਿਆਂ ਤੱਕ ਜਿਹੜੇ ਉਹ ਸਰਕਾਰੀ ਬੰਦੇ ਇੱਥੇ ਨੌਕਰੀ ਕਰਦੇ ਰਹੇ ਵੱਧ ਵੱਧ ਅਦਾਰਿਆਂ ਦੇ ਵਿੱਚ, ਉਹਨਾਂ ਨੂੰ ਵੀ ਬੜੇ ਵਧੀਆ ਢੰਗ ਦੇ ਨਾਲ ਇੱਥੇ ਪਲਾਟਾਂ ਦੀ ਆਕਸ਼ਨ ਨਹੀਂ ਸੀ ਹੁੰਦੀ, ਲੋਟਰੀ ਸਿਸਟਮ ਇੱਕ ਰੱਖਿਆ ਗਿਆ ਸੀਗਾ, ਜਿਹੜੇ ਲੋਟਰੀ ਸਿਸਟਮ ਦੇ ਆਧਾਰ ਨਾਲ ਇੱਕ ਆਮ ਬੰਦੇ ਦੇ ਹੱਥ 'ਚ ਉਦੋਂ ਚੰਡੀਗੜ੍ਹ ਰਹਿਣਾ ਇੱਕ ਸੁਪਨਾ ਉਹਦਾ ਪੂਰਾ ਕਰਦਾ ਸੀ।
ਹੂੰ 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 ਪਰ ਉਦੋਂ ਇਹਨੂੰ ਚੰਡੀਗੜ੍ਹ ਨੂੰ ਬਾਬੂਆਂ ਦਾ ਸ਼ਹਿਰ ਕਿਹਾ ਜਾਂਦਾ ਹੈ, ਭਾਵ ਸਰਕਾਰੀ ਮੁਲਾਜ਼ਮਾਂ ਦਾ ਸ਼ਹਿਰ। ਪਰ ਹੁਣ ਤੇ ਕਹਿ ਨਹੀਂ ਸਕਦੇ ਸਰਮਾਏਦਾਰਾਂ ਦਾ, ਬਿਜ਼ਨਸਮੈਨਾਂ ਦਾ, ਵੱਡੇ ਅਮੀਰ ਜ਼ਾਦਿਆਂ ਦਾ ਸ਼ਹਿਰ ਬਣ ਗਿਆ।
ਇਹਦੇ 'ਚ ਕੋਈ ਦੋ ਰਾਏ ਨਹੀਂ, ਬਟ ਉਹਦੇ 'ਚ ਜੇ ਤੁਸੀਂ ਦੇਖੋਗੇ ਨਾ, ਸਭ ਤੋਂ ਪਹਿਲਾਂ ਇਹ ਸਰਕਾਰਾਂ ਦਾ ਇਹਦੇ 'ਚ ਹੱਥ ਰਿਹਾ ਵੀ ਇਹ ਇੱਕ ਆਮ ਬੰਦੇ ਦੇ ਹੱਥੋਂ ਚੀਜ਼ ਕੱਢ ਕੇ ਕਿਵੇਂ ਉਹਨਾਂ ਨੇ ਸਮੇਂ ਦੇ ਢਲਣ ਦੇ ਅਨੁਸਾਰ ਇਹ ਇੱਕ ਖਾਸ ਬੰਦਿਆਂ ਲਈ ਮਤਲਬ ਚੀਜ਼ ਬਣਾਤੀ ਜਿਹੜੀ ਰੀਅਲ ਸਟੇਟ ਹੈ।
ਹੂੰ ਹੂੰ ਓਕੇ ਹੂੰ ਹੂੰ ਹੂੰ
ਕਿਉਂਕਿ ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਉਹ ਜਦੋਂ ਐਕੁਆਜੀਸ਼ਨ ਕਰਦੀਆਂ ਸੀ, ਐਕੁਆਜੀਸ਼ਨ ਕਰਨ ਤੋਂ ਬਾਅਦ ਇਹ ਲੋਟਰੀ ਸਿਸਟਮ ਦੇ ਰਾਹੀਂ ਫਿਰ ਹੌਲੀ ਹੌਲੀ ਇਹਨਾਂ ਨੇ, ਜਿੱਦਾਂ ਚੰਡੀਗੜ੍ਹ 'ਚ ਤੁਸੀਂ ਦੇਖਿਆ ਹੋਵੇ, ਪਹਿਲਾਂ ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕੈਰੋਂ ਸਾਹਿਬ ਦਾ, ਫਿਰ ਉਸ ਤੋਂ ਬਾਅਦ ਇਹਨਾਂ ਨੇ ਇਹ ਚੀਜ਼ਾਂ ਮਤਲਬ ਸੁਸਾਇਟੀਜ਼ ਲੋਕਾਂ ਨੇ ਬਣਾਈਆਂ, ਸੁਸਾਇਟੀਜ਼ ਦੇ ਅਗੇਂਸਟ ਲੋਕਾਂ ਨੂੰ ਪਲਾਟ ਮਿਲੇ।
ਹੂੰ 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 ਹੂੰ
ਸੁਸਾਇਟੀਜ਼ ਤੋਂ ਬਾਅਦ ਫਿਰ ਇਹਨਾਂ ਦੇ ਦੇਖਿਆ ਚੰਡੀਗੜ੍ਹ 'ਚ ਇੰਨੀ ਜਗ੍ਹਾ ਨਹੀਂ ਹੈ, ਫਿਰ ਇਹਨਾਂ ਨੇ ਹਾਊਸਿੰਗ ਬੋਰਡ ਨੂੰ ਇੰਟਰੋਡਿਊਸ ਕੀਤਾ।
ਹੂੰ
ਹਾਊਸਿੰਗ ਬੋਰਡ ਦੇ ਨਾਲ ਨਾਲ ਜਿਹੜੀਆਂ ਸੁਸਾਇਟੀਆਂ ਪੈਂਡਿੰਗ ਸੀ ਉਹਨਾਂ ਨੂੰ ਜਿੱਦਾਂ ਅਠਤਾਲੀ, ਉਣੰਜਾ, ਪੰਜਾਹ ਦੇ ਵਿੱਚ ਸੁਸਾਇਟੀਆਂ ਨੂੰ ਫਲੈਟਸ ਬਣਾ ਕੇ ਮਤਲਬ ਉਸਾਰੀ ਕਰਨ ਦਾ ਇਹਨਾਂ ਨੇ ਮੌਕਾ ਦਿੱਤਾ।
ਹੂੰ ਹੂੰ ਜੀ ਹੂੰ ਹੂੰ
ਪਰ ਸਮਹਾਉ ਇਹਦੇ ਨਾਲ ਨਾਲ ਹੀ ਜਦੋਂ ਇਹ ਚੀਜ਼ ਚੰਡੀਗੜ੍ਹ ਡਿਵੈਲਪਿੰਗ ਹੋਇਆ ਤੇ ਫਿਰ ਪਹਿਲਾਂ ਮੁਹਾਲੀ ਪੰਜਾਬ ਸਟੇਟ ਨੇ ਇੱਕ ਮੁਹਾਲੀ ਦੀ ਜਿੱਦਾਂ ਉਸਾਰੀ ਕੀਤੀ, ਫਿਰ ਭਜਨ ਲਾਲ ਜੀ ਨੇ ਜਦੋਂ ਹਰਿਆਣਾ ਦੇ ਸੀ ਐਮ ਸੀ, ਉਹਨਾਂ ਨੇ ਨਾਲ ਵਸਦਾ ਹੋਇਆ ਪੰਚਕੂਲਾ ਵਸਾਇਆ।
ਹੂੰ ਹੂੰ ਪੰਚਕੂਲਾ। ਹੂੰ
ਉਹਦੇ ਵਿੱਚ ਵੀ ਇੱਦਾਂ ਹੀ ਲਾਟਰੀ ਸਿਸਟਮ ਦੇ ਰਾਹੀਂ ਇੱਕ ਆਮ ਬੰਦੇ ਲਈ ਇੱਕ ਆਪਸ਼ਨ ਸੀਗੀ।
ਹੂੰ ਹੂੰ
ਉਹਦੇ 'ਚ ਇੱਕ ਐਫੀਡੇਵਿਟ ਲਿਆ ਜਾਂਦਾ ਸੀਗਾ ਵੀ ਇਹ ਟਰਾਈ ਸਿਟੀ 'ਚ ਜਾਂ ਪੂਰੇ ਹਿੰਦੁਸਤਾਨ 'ਚ ਇਹ ਬੰਦੇ ਦਾ ਕੋਈ ਘਰ ਨਹੀਂ ਹੈ ਤੇ ਉਹ ਇਹ ਮਤਲਬ ਉਹਦੇ 'ਚ ਅਪਲਾਈ ਕਰ ਸਕਦਾ।
ਹੂੰ ਹੂੰ ਹੂੰ
ਤੇ ਉਦੋਂ ਤੱਕ ਇਹ ਆਮ ਬੰਦੇ ਦੇ ਵੱਸ ਦੀ ਗੱਲ ਸੀ।
ਹੂੰ
ਫਿਰ ਦੇਖਦੇ ਹੀ ਦੇਖਦੇ ਇੱਕ ਬੜੀ ਚੀਜ਼ ਸੀਗੀ ਜਿਹੜਾ ਪੰਜਾਬ ਦੀ ਵੀ ਉਸਾਰੀ ਹੋਈ, ਮੁਹਾਲੀ ਦੀ ਵੀ ਔਰ ਪੰਚਕੂਲੇ ਦੀ ਵੀ ਹੋਈ ਹੈ।
ਹੂੰ
ਇੱਕ ਜਦੋਂ ਚੰਡੀਗੜ੍ਹ ਵਸਿਆ ਸੀ, ਕਾਰਬੋਜ਼ੀਅਰ ਸਾਹਿਬ ਨੇ ਇਹਦੀ ਸਾਰੀ ਰਚਨਾ ਰਚੀ ਸੀਗੀ, ਤੇ ਉਦੋਂ ਇੱਕ ਇੱਥੇ ਪੈਰੀਫੈਰੀ ਐਕਟ ਸੀਗਾ। ਉਹ ਪੈਰੀਫੈਰੀ ਐਕਟ ਦਾ ਇਹ ਮਤਲਬ ਸੀ ਵੀ ਚੰਡੀਗੜ੍ਹ ਦੇ ਜਿੱਦਾਂ ਵੀਹ ਪੱਚੀ ਕਿਲੋਮੀਟਰ ਰੇਡੀਅਸ ਤੱਕ ਜੇ ਹੋਰ ਕੋਈ ਵੀ ਸ਼ਹਿਰ ਵਸੇਗਾ ਤੇ ਉਹਨੂੰ ਪੈਰੀਫੈਰੀ ਦੀ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਸੀ, ਜਿਹੜੀ ਕਿ ਮੁਹਾਲੀ ਨੇ ਨੇ ਵੀ ਲਈ ਔਰ ਪੰਚਕੂਲਾ ਨੇ ਵੀ ਲਈ।
ਹੂੰ ਹੂੰ ਹੂੰ
ਬਟ ਉਸ ਤੋਂ ਬਾਅਦ ਇੱਕ ਬਾਦਲ ਸਾਹਿਬ ਦੀ ਜਦੋਂ ਸਰਕਾਰ ਸੀਗੀ ਤੇ ਸਭ ਤੋਂ ਪਹਿਲਾਂ ਜ਼ੀਰਕਪੁਰ, ਫਿਰ ਉਹਦੇ ਨਾਲ ਹੀ ਲੱਗਦੇ ਹੋਏ ਖਰੜ, ਫਿਰ ਅਨਡਿਵੈਲਪਡ ਜਿੱਦਾਂ ਤੁਸੀਂ ਇੱਧਰ ਮੁੱਲਾਂਪੁਰ ਵੱਲ ਲਗਾ ਲਓ ਜਾਂ ਨਿਊ ਚੰਡੀਗੜ੍ਹ ਵੱਲ, ਇੱਥੇ ਇਹਨਾਂ ਨੇ ਐਮ ਸੀ ਐਕਟ ਲਗਾ ਕੇ ਇੱਕ ਅਨਪਲੈਨਡ ਜਿਹੀ ਡਿਵੈਲਪਮੈਂਟ ਸ਼ੁਰੂ ਕਰਤੀ।
ਹੂੰ ਨਿਊ ਚੰਡੀਗੜ੍ਹ ਹੂੰ ਹੂੰ
ਉਸ ਤੋਂ ਬਾਅਦ ਅਨਪਲੈਨਡ ਡਿਵੈਲਪਮੈਂਟ ਤੋਂ ਬਾਅਦ ਨਾਲ ਹੀ ਸਰਕਾਰਾਂ ਨੇ ਉਹ ਵੀ ਉਹਨਾਂ ਨੇ ਵੀ ਦੇਖਿਆ ਵੀ ਇਹ ਡਿਵੈਲਪਰ ਕਮਾ ਰਹੇ ਹੈ, ਸਰਕਾਰਾਂ ਦੇ ਆਪਣੇ ਕਰਜ਼ੇ ਬਹੁਤ ਸੀਗੇ, ਸਰਕਾਰਾਂ ਨੇ ਆਪਣਾ ਹੋਰ ਚੱਲਣ ਚਲਾਤਾ, ਜਿਹੜਾ ਕਿ ਇੱਕ ਅਲੋਟਮੈਂਟ ਦਾ ਜ਼ਰੀਆ ਸੀਗਾ ਆਮ ਬੰਦੇ ਦਾ ਜਾਂ ਕਿਸੇ ਖਾਸ ਬੰਦੇ ਦਾ ਵੀ, ਉਹਨਾਂ ਨੇ ਫਿਰ ਇਹ ਔਕਸ਼ਨ ਸ਼ੁਰੂ ਕਰਤੀ।
ਹੂੰ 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 ਹੂੰ
ਔਕਸ਼ਨ ਦੇ ਵਿੱਚ ਜਦੋਂ ਆਏ ਤਾਂ ਤੁਹਾਨੂੰ ਪਤਾ ਫਿਰ ਔਕਸ਼ਨ ਦੇ ਵਿੱਚ ਤਾਂ ਉਹੀ ਬੈਠ ਸਕਦਾ ਜਿਹੜਾ ਕੋਈ ਸਰਮਾਏਦਾਰ ਹੈ ਜਾਂ ਕੋਈ ਐਨ ਆਰ ਆਈ ਸੀ ਅਤੇ ਇਸ ਤਰ੍ਹਾਂ ਦੇ ਬੰਦੇ।
ਹੂੰ ਹੂੰ
ਇਹ ਫਿਰ ਹੱਥੋਂ ਗੇਮ ਨਿਕਲਦੀ ਚਲੀ ਗਈ ਸਰਕਾਰਾਂ ਦੇ ਵੀ ਅਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵੀ।
ਹੂੰ ਓਕੇ।
ਅਤੇ ਅੱਜ ਇਹ ਪ੍ਰਸਥਿਤੀ ਤੁਹਾਡੇ ਸਾਹਮਣੇ ਹੀ ਹੈ ਵੀ ਚੰਡੀਗੜ੍ਹ ਨੂੰ ਛੱਡੋ, ਮੁਹਾਲੀ ਪੰਚਕੂਲੇ ਵੀ ਛੇਤੀ ਕਿਤੇ ਇੱਕ।
ਮੈਂ ਉਸ ਸਵਾਲ 'ਤੇ ਬਾਅਦ 'ਚ ਆਉਣਾ ਚਾਹੁੰਦਾ ਸੀ, ਪਰ ਮੈਨੂੰ ਲੱਗਦਾ ਵੀ ਇੱਥੇ ਜੋੜਨਾ ਜ਼ਰੂਰੀ ਹੈ।
ਹਾਂਜੀ।
ਲੱਗਦਾ ਨਹੀਂ ਵੀ ਫਿਰ ਇੱਕ ਇੱਕ ਇੱਦਾਂ ਦੀ ਇੱਕ ਧਿਰ ਵੱਲੋਂ ਕੋਈ ਸਾਜ਼ਿਸ਼ ਕਹਿ ਲਈਏ ਜਾਂ ਯਤਨ ਕੀਤੇ ਜਾ ਰਹੇ ਨੇ ਵੀ ਆਮ ਬੰਦਾ ਤਾਂ ਇੱਥੇ ਰਵੇ ਹੀ ਨਾ, ਜਿਹੜਾ ਇੱਕ ਸ਼ੇਅਰ ਹੋਲਡ ਪ੍ਰਾਪਰਟੀ ਹੈ ਉਹਨਾਂ ਦੀ ਰਜਿਸਟਰੀ ਬੈਨ ਕਰ ਦਿੱਤੀ ਹੈ, ਸੇਲ ਪਰਚੇਜ ਬੈਨ ਕਰ ਦਿੱਤੀ ਹੈ। ਇਹਦਾ ਮਤਲਬ ਇਹ ਹੈ ਵੀ ਜੇ ਕੋਈ ਆਮ ਬੰਦਾ ਇੱਕ ਫਲੋਰ ਲੈ ਕੇ ਰਹਿਣਾ ਚਾਹੁੰਦਾ ਆ ਕਿਸੇ ਕੋਠੀ 'ਚ, ਅਤੇ ਹੁਣ ਉਹਦੇ ਵੀ ਦਰਵਾਜ਼ੇ ਬੰਦ ਕਰਤੇ ਨੇ।
ਦੇਖੋ, ਜਿਹੜੀ ਆਮ ਬੰਦੇ ਵਾਲੀ ਤੁਸੀਂ ਗੱਲ ਕਰ ਰਹੇ ਹੋ, ਜਾਂ ਕੋਈ ਤਿੰਨ ਭਰਾ ਹੈ ਜਾਂ ਕੋਈ ਤਿੰਨ ਦੋਸਤ ਹੈ, ਕੋਈ ਉਹ ਕੋਈ ਪ੍ਰਾਪਰਟੀ ਚੰਡੀਗੜ੍ਹ ਦੇ ਵਿੱਚ ਰਹਿਣਾ ਚਾਹੁੰਦੇ ਹੈ, ਉਹਦੇ 'ਚ ਤਾਂ ਮੈਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਵੀ ਔਰ ਬਾਕੀ ਜਨਤਾ ਨੂੰ ਵੀ ਮੈਂ ਆਪਣਾ ਪੱਖ ਜਿਹੜਾ ਮਤਲਬ ਜਨਤਾ ਲਈ ਰੱਖਣਾ ਚਾਹਾਂਗਾ ਵੀ ਜਿਹੜਾ ਜਨਤਾ ਦੇ ਮਤਲਬ ਪਬਲਿਕ ਫਰੈਂਡਲੀ ਜਿਹਨੂੰ ਅਸੀਂ ਇੱਕ ਸਿਸਟਮ ਕਹਿੰਦੇ ਹਾਂ।
ਹੂੰ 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 ਹੂੰ
ਇੱਕ ਕਾਂਗਰਸ ਦਾ ਜਦੋਂ ਰਾਜ ਸੀ ਚੰਡੀਗੜ੍ਹ ਦੇ ਵਿੱਚ, ਐਮ ਪੀ ਪਵਨ ਕੁਮਾਰ ਬਾਂਸਲ ਜੀ ਸੀ, ਉਹ ਇੱਕ ਵਾਰੀ ਚੰਡੀਗੜ੍ਹ 'ਚ ਕਿਉਂਕਿ ਲੈਂਡ ਦੀ ਸਕੇਅਰਸਿਟੀ ਕਰਕੇ ਅਪਾਰਟਮੈਂਟ ਐਕਟ ਲੈ ਕੇ ਆਏ ਸੀ।
ਹੂੰ
ਉਹ ਐਕਟ ਵੀ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਕੁਛ ਕਿਸੇ ਦਾ ਜ਼ੋਰ ਸੀ ਜਾਂ ਕੀ ਸੀ, ਉਹ ਐਕਟ ਨੂੰ ਗਲਤ ਇੱਥੇ ਇੰਟਰੋਡਿਊਸ ਕੀਤਾ ਗਿਆ, ਕਿਉਂਕਿ ਚੰਡੀਗੜ੍ਹ ਇੱਕ ਬੜਾ ਹੀ ਪਲੈਨਡ ਔਰ ਵਧੀਆ ਸਿਟੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹੂੰ ਹੂੰ ਹੂੰ
ਉਹ ਐਕਟ ਪਵਨ ਬਾਂਸਲ ਜੀ ਲੈ ਕੇ ਆਏ ਸੀਗੇ ਜਾਂ ਕਾਂਗਰਸ ਸਰਕਾਰ ਲੈ ਕੇ ਆਈ ਸੀਗੀ ਵੀ ਜਿਹੜੇ ਆਲਰੇਡੀ ਟ੍ਰਿਪਲ ਸਟੋਰੀ ਘਰ ਹੈ, ਇੱਕ ਕਨਾਲ ਜਾਂ ਇੱਕ ਕਨਾਲ ਕੈਟਾਗਰੀ ਤੋਂ ਨੀਚੇ, ਜਿੱਥੇ ਆਲਰੇਡੀ ਉਸਾਰੀ ਤਿੰਨ ਤਿੰਨ ਸਟੋਰੀ ਦੀ ਹੋਈ ਹੋਈ ਹੈ, ਜੇ ਉਹਦੇ 'ਚ ਕੋਈ ਉਹਨੂੰ ਵਧੀਆ ਢੰਗ ਨਾਲ ਉਹਦੀ ਉਸਾਰੀ ਦੁਬਾਰਾ ਕਰਕੇ ਉਹਦੇ 'ਚ ਤਿੰਨ ਫੈਮਲੀਆਂ ਰਹਿਣੀਆਂ ਚਾਹੁੰਦੀਆਂ, ਤੇ ਉਹ ਐਕਟ ਉਹਦੇ ਇਸ ਲਈ ਸੀਗਾ।
ਹੂੰ
ਪਰ ਸਮਹਾਉ ਉਹ ਐਕਟ ਇਹਨਾਂ ਨੇ ਗਲਤੀ ਨਾਲ ਬਾਰਾਂ ਸੌ ਗਜ ਤੋਂ ਉੱਤੇ ਲਗਾਤਾ। ਬਾਰਾਂ ਸੌ ਗਜ ਤੋਂ ਉੱਤੇ ਲਗਾਉਣ ਨਾਲ ਉਹਦਾ ਇੰਪੈਕਟ ਚੰਡੀਗੜ੍ਹ 'ਤੇ ਗਲਤ ਪਿਆ। ਚੰਡੀਗੜ੍ਹ 'ਤੇ ਗਲਤ ਕੀ ਪਿਆ, ਜਿਹੜੀਆਂ ਹੁਣ ਹਜ਼ਾਰ ਗਜ ਤੋਂ ਉੱਤੇ ਦੀਆਂ ਕੋਠੀਆਂ ਸੀਗੀਆਂ, ਉਹ ਕੋਠੀਆਂ ਦੀ ਇੱਕ ਆਪਣੀ ਬਿਊਟੀ ਹੈ, ਉਹਦੇ 'ਚ ਰਹਿਣ ਲਈ, ਉਹਦੇ 'ਚ ਆਬੋ ਹਵਾ ਉਹਦੀ, ਉਹਦੇ 'ਚ ਓਪਨ ਗ੍ਰੀਨ ਬੈਲਟ ਉਹਨਾਂ ਨੇ ਕਿੰਨੀ ਛੱਡੀ ਹੁੰਦੀ ਹੈ। ਇੱਕ ਕੋਠੀ ਤਾਂ ਸਿੰਗਲ ਸਟੋਰੀ ਜਾਂ ਡੂਢ ਸਟੋਰੀ ਬਣੀ ਹੋਈ ਹੈ, ਉਹਦੇ ਨਾਲ ਹੀ ਤੁਸੀਂ ਦੋ ਹਜ਼ਾਰ ਗਜ ਦੀ ਕੋਠੀ 'ਚ ਛੇ ਫਲੈਟ ਬਣਾ ਦਿਓ ਅਤੇ ਉਹਦੇ ਨਾਲ ਬਿਊਟੀਫਿਕੇਸ਼ਨ ਖਰਾਬ ਹੋ ਰਹੀ ਸੀ। ਅਸੀਂ ਵੀ ਡੀਲਰ ਐਸੋਸੀਏਸ਼ਨ ਨੇ ਵੀ ਉਦੋਂ ਬੇਨਤੀ ਕੀਤੀ ਵੀ ਇਹ ਐਕਟ ਗਲਤ ਲਾਗੂ ਕੀਤਾ ਗਿਆ, ਇਹਨੂੰ ਇੱਕ ਕਨਾਲ ਦੀ ਕੈਟਾਗਰੀ ਦੇ ਨੀਚੇ ਲਾਗੂ ਕਰਨਾ ਚਾਹੀਦਾ, ਜਿਹੜੀਆਂ ਆਲਰੇਡੀ ਟ੍ਰਿਪਲ ਸਟੋਰੀ ਕੋਠੀਆਂ ਹੈਗੀਆਂ।
ਹੂੰ
ਹੁਣ ਜਿਹੜੀ ਇਹ ਤੁਸੀਂ ਸ਼ੇਅਰ ਵਾਈਜ਼ ਵਾਲੀ ਗੱਲ ਕਹਿ ਰਹੇ ਹੋ, ਇਹ ਸ਼ੇਅਰ ਵਾਈਜ਼ ਵਾਲੀ ਗੱਲ ਤਾਂ ਟੋਟਲ ਜਿਹੜੀ ਇੰਪਲੀਮੈਂਟੇਸ਼ਨ ਹੈ, ਇਹ ਬਸ ਸਾਡੇ ਨਾਲ ਲੱਗਦੇ ਆ ਉਹੀ ਆ ਜਿਹੜੇ ਵੀ ਕੋਲੋਨਾਈਜ਼ਰ ਹੈ, ਚਾਹੇ ਮੁਹਾਲੀ ਦੇ ਵਿੱਚ ਹੀ ਜ਼ਿਆਦਾ ਹੈ, ਕਿਉਂਕਿ ਪੰਚਕੂਲੇ ਦੇ ਵਿੱਚ ਕੋਲੋਨਾਈਜ਼ਿੰਗ ਥੋੜ੍ਹੀ ਘੱਟ ਹੋਈ ਹੈ, ਜਾਂ ਜ਼ੀਰਕਪੁਰ ਹੈ ਜਾਂ ਮੁੱਲਾਂਪੁਰ ਹੈ।
ਹੂੰ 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 ਜੀ ਜੀ ਜੀ।
ਇਹ ਤਾਂ ਇੱਦਾਂ ਲੱਗਦਾ ਜਿੱਦਾਂ ਸਿੱਧਾ ਸਿੱਧਾ ਫਾਇਦਾ ਉਹਨਾਂ ਨੂੰ ਪਹੁੰਚਾਉਣ ਲਈ ਕੀਤਾ ਗਿਆ, ਕਿਉਂਕਿ ਇੱਕ ਕੋਈ ਵੀ ਪ੍ਰਾਪਰਟੀ ਹੈ ਕਿਸੇ ਵੀ ਤਰ੍ਹਾਂ ਦੀ, ਉਹ ਇੱਕ ਡੈਥ ਤੋਂ ਬਾਅਦ ਸ਼ੇਅਰਾਂ 'ਚ ਤਾਂ ਆਟੋਮੈਟਿਕਲੀ ਵੰਡੀ ਜਾਣੀ ਹੈ।
ਹੂੰ ਹੂੰ
ਔਰ ਸ਼ੇਅਰ ਦਾ ਵੇਚਣ ਦਾ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਕਿਸੇ ਵੀ ਇਨਸਾਨ ਦਾ, ਜਿਹੜਾ ਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਇੱਕ ਜਿਹੜਾ ਕੇਸ ਚੱਲਿਆ ਸੀ, ਉਹ ਕੇਸ ਤਾਂ ਚੱਲਿਆ ਸੀ ਕਿਸੇ ਹੋਰ ਖਾਤਰ ਵੀ ਕਿਸੇ ਪਾਰਟਿਕੂਲਰ ਇੱਕ ਸੈਕਟਰ ਦਸ ਦੇ ਰੈਜ਼ੀਡੈਂਟ ਵੈਲਫੇਅਰ ਦੇ ਪ੍ਰਧਾਨ ਨੇ ਉਹ ਕੇਸ ਪਾਇਆ ਸੀਗਾ।
ਹੂੰ ਹੂੰ ਹੂੰ
ਉਹਨਾਂ ਨੇ ਟ੍ਰੈਫਿਕ ਨੂੰ ਪ੍ਰੋਬਲਮ ਮੱਦੇਨਜ਼ਰ ਰੱਖਦੇ ਹੋਏ ਪਾਇਆ ਸੀ, ਪਰ ਇਹਨਾਂ ਨੇ ਪਤਾ ਨਹੀਂ ਕਿਉਂ ਉਹਦੀ ਇੰਟਰਪ੍ਰੀਟੇਸ਼ਨ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਇਹ ਕੀਤੀ ਵੀ ਉਹ ਟੋਟਲੀ ਜਿਹੜੀ ਸੇਲ ਪਰਚੇਜ਼ ਹੋ ਰਹੀ ਸੀ ਸ਼ੇਅਰਸ ਦੀ, ਉਹ ਰੋਕਤੀ।
ਹੂੰ
ਜੇ ਰੋਕਣਾ ਵੀ ਚਾਹੁੰਦੇ ਸੀ, ਉਹਦੇ 'ਚ ਬੜਾ ਸਿੰਪਲ ਇੱਕ ਵੇ ਆਊਟ ਸੀ, ਇਹਨਾਂ ਨੂੰ ਸ਼ੇਅਰ ਦੀ ਸੇਲ ਪਰਚੇਜ਼ ਨਹੀਂ ਰੋਕਣੀ ਚਾਹੀਦੀ। ਇਹ ਕਹਿੰਦੇ ਜੀ ਹੰਡਰਡ ਪਰਸੈਂਟ ਸ਼ੇਅਰ ਵਿਕੇਗਾ। ਹੰਡਰਡ ਪਰਸੈਂਟ ਵੀ ਤਾਂ ਹੀ ਵਿਕੇਗਾ ਜੇ ਕਈ ਵਾਰੀ ਕੁਝ ਫੈਮਲੀਆਂ ਹੁੰਦੀਆਂ, ਉਹਦੇ 'ਚੋਂ ਪੰਜ ਬੰਦੇ ਸ਼ੇਅਰ ਵੇਚਣਾ ਚਾਹੁੰਦੇ ਆ, ਦੋ ਨਹੀਂ ਵੇਚਣਾ ਚਾਹੁੰਦੇ। ਜੇ ਇੱਕ ਬੰਦਾ ਕਪੈਸਿਟੀ ਰੱਖਦਾ ਪੰਜ ਸ਼ੇਅਰ ਲੈਣ ਦੀ, ਹੌਲੀ ਹੌਲੀ ਉਹ ਬੈਲੈਂਸ ਦੋ ਦੀ ਵੀ ਲੈਂਦਾ, ਤਾਂ ਹੀ ਹੰਡਰਡ ਪਰਸੈਂਟ ਕਰੂਗਾ। ਇਹਦੇ 'ਚ ਤਾਂ ਸਿੰਪਲ ਇਹ ਸੀਗਾ, ਜਿੱਦਾਂ ਬੈਂਕਾਂ ਨੇ ਜਿਹੜਾ ਵੀ ਕੋਈ ਲੈਂਦਾ ਸੀਗਾ, ਬੈਂਕਾਂ ਦਾ ਲੋਨ ਲੈਂਦਾ ਸੀ, ਜੇ ਉਹ ਬੈਂਕਾਂ ਨੂੰ ਹੀ ਸਟ੍ਰੇਟ ਵੇ ਕਹਿ ਦਿੰਦੇ ਵੀ ਜੇ ਸ਼ੇਅਰ ਦੇ ਅਗੇਂਸਟ ਤੁਸੀਂ ਲੋਨ ਦੋਗੇ ਤੇ ਉਹ ਮਾਇਨੇ ਨਹੀਂ ਰੱਖਿਆ ਜਾਏਗਾ, ਤਾਂ ਉਹ ਵੈਸੇ ਹੀ ਇਹ ਸੇਲ ਪਰਚੇਜ਼ ਬੰਦ ਹੋ ਜਾਣੀ ਸੀ।
ਹੂੰ
ਬਟ ਇੱਕ ਸ਼ੇਅਰ ਦੀ ਸੇਲ ਪਰਚੇਜ਼ ਇਹਨਾਂ ਨੂੰ ਜ਼ਰੂਰ ਖੋਲ੍ਹਣੀ ਚਾਹੀਦੀ ਹੈ, ਜਿਹੜਾ ਇੱਕ ਇਨਸਾਨ ਦਾ ਫੰਡਾਮੈਂਟਲ ਰਾਈਟ ਹੈ। ਔਰ ਪੂਰੇ ਮਤਲਬ ਹਿੰਦੁਸਤਾਨ ਕੀ, ਪੂਰੇ ਵਿਸ਼ਵ ਦੇ ਵਿੱਚ ਹੀ ਸ਼ੇਅਰ ਦੀ ਕਿਤੇ ਵੀ ਸੇਲ ਪਰਚੇਜ਼ ਨਹੀਂ ਰੋਕੀ ਗਈ।
ਹੂੰ ਹੂੰ
ਤੇ ਮੈਂ ਤਾਂ ਐਡਮਿਨਿਸਟ੍ਰੇਸ਼ਨ ਨੂੰ ਕਹਾਂਗਾ, ਉਹਦੇ 'ਚ ਇਹਨਾਂ ਦਾ ਬਹੁਤ ਵੱਡਾ ਲਾਸ ਹੈ, ਔਰ ਜਿਨ੍ਹਾਂ ਨੇ ਵਿਚਾਰਿਆਂ ਨੇ ਸ਼ੇਅਰ ਲਿੱਤੇ ਹੋਏ ਆ, ਹੁਣ ਦੇਣਾ ਚਾਹੁੰਦੇ ਆ, ਤੇ ਉਹਦੇ ਨਾਲ ਇਹਨਾਂ ਨੂੰ ਰੈਵਨਿਊ ਵੀ ਆਏਗਾ ਔਰ ਉਹਨਾਂ ਨੂੰ ਇੱਕ ਰਾਹਤ ਵੀ ਮਿਲ ਜਾਊਗੀ।
ਮੰਨੇ ਉਹ ਅਮੈਂਡ ਕਰਨ ਦੀ ਲੋੜ ਹੈ। ਆਪਣਾ ਕਲੈਕਟਰ ਰੇਟ ਕੀ ਹੈ ਚੰਡੀਗੜ੍ਹ?
ਕਲੈਕਟਰ ਰੇਟ ਹੁਣ ਤੁਸੀਂ ਜਿਹੜਾ ਤਾਂ ਰੈਜ਼ੀਡੈਂਸ਼ੀਅਲ ਦਾ ਸੀਗਾ ਜੀ, ਜਿੱਦਾਂ ਪਹਿਲਾਂ ਮੈਂ ਇੱਕ ਵੈਸੇ ਹੀ ਇੱਕ ਆਈਡੀਆ ਦੇ ਤੌਰ ਤੇ ਦਿੰਦਾ ਵੀ ਪੰਜ ਸੌ ਗਜ ਦੀ ਜਿਹੜੀ ਪ੍ਰਾਪਰਟੀ ਸੀ, ਉਹਦੀ ਕੋਈ ਚਾਰ ਸਵਾ ਚਾਰ ਕਰੋੜ ਰੁਪਏ ਦੀ ਰਜਿਸਟਰੀ ਹੁੰਦੀ ਸੀ।
ਓਕੇ।
ਪਿੱਛੇ ਜੇ ਉਹ ਕਲੈਕਟਰ ਰੇਟ ਵਧਾ ਕੇ ਉਹ ਆਲਮੋਸਟ ਡਬਲ ਕਰਤਾ ਹੈ, ਹੁਣ ਉਹ ਸਵਾ ਅੱਠ ਸਾਢੇ ਅੱਠ ਦੀ ਉਹਦੀ ਰਜਿਸਟਰੀ ਹੁੰਦੀ ਹੈ।
ਓਕੇ।
ਹਾਂਜੀ।
ਇਹਦਾ ਮਤਲਬ ਇਹ ਇਹਦੇ ਨਾਲ ਹੀ ਸੇਲ ਪਰਚੇਜ ਘਟੀ ਹੋਊਗੀ?
ਨਹੀਂ, ਇਹਦੇ ਨਾਲ ਮੈਂ ਜੋ ਦੇਖੋ ਰੈਜ਼ੀਡੈਂਸ਼ੀਅਲ ਦਾ ਨਹੀਂ ਇੰਨਾ ਕਹਿੰਦਾ, ਪਰ ਕਿਸੇ ਵੀ ਸਟੇਟ ਜਾਂ ਕਿਸੇ ਵੀ ਕੰਟਰੀ ਦੇ, ਮੈਂ ਬਾਹਰਲੀਆਂ ਕੰਟਰੀਆਂ ਦੀ ਤੁਹਾਨੂੰ ਦੱਸਦਾ ਗੱਲ, ਉੱਥੇ ਜੇ ਕੋਈ ਵੀ ਕਲੈਕਟਰ ਰੇਟ ਵਧਾਉਣੇ ਹੁੰਦੇ ਆ ਜਾਂ ਉੱਥੇ ਘਟਦੇ ਵੀ ਹੈ, ਉੱਥੇ ਜਦੋਂ ਤਾਂ ਪ੍ਰਾਪਰਟੀ ਉੱਪਰ ਜਾਂਦੀ ਹੈ ਤੇ ਉਹਨਾਂ ਦੀ ਮਤਲਬ ਇੱਕ ਸਿਸਟਮ ਬਣਿਆ ਹੋਇਆ ਹੈ, ਉਹ ਪੈਨਲ ਬਿਠਾਉਂਦੇ ਆ, ਪੈਨਲ ਬਿਠਾ ਕੇ ਦੇਖਦੇ ਵੀ ਅੱਜ ਪ੍ਰਾਪਰਟੀ ਦਾ ਕੀ ਰੇਟ ਹੈ, ਉਹਦੇ ਅਕੋਰਡਿੰਗਲੀ ਵੱਧਦੇ ਘਟਦੇ ਆ।
ਹੂੰ ਹੂੰ ਹੂੰ
ਚੰਡੀਗੜ੍ਹ ਤਾਂ ਭਾਜੀ ਜੇ ਤੁਸੀਂ ਦੇਖੋ ਰੈਜ਼ੀਡੈਂਸ਼ੀਅਲ ਦਾ ਤਾਂ ਚਲੋ ਠੀਕ ਹੈ, ਜਿਹੜਾ ਕਮਰਸ਼ੀਅਲ ਪ੍ਰਾਪਰਟੀ ਹੈ, ਚਾਹੇ ਉਹ ਬੂਥ ਨੇ, ਚਾਹੇ ਇੰਡਸਟਰੀ ਹੈ, ਚਾਹੇ ਤੁਹਾਡੇ ਵੱਡੇ ਵੱਡੇ ਸ਼ੋਰੂਮ ਹੈ, ਉਹ ਤਾਂ ਟੋਟਲ ਵਿਕਣੇ ਬੰਦ ਹੋਏ ਹੋਏ ਹੈ।
ਹੂੰ ਹੂੰ ਓਕੇ।
ਉਹ ਇਸ ਕਰਕੇ ਬੰਦ ਹੋਏ ਹੈ, ਕਲੈਕਟਰ ਮਤਲਬ ਆਮ ਉਹ ਸਸਤਾ ਮਿਲ ਰਿਹਾ, ਕਲੈਕਟਰ ਰੇਟ ਉਹਦਾ ਬਹੁਤ ਜ਼ਿਆਦਾ ਹੈ।
ਹੂੰ ਹੂੰ
ਔਰ ਉਹਦੇ 'ਚ ਜਿਹੜਾ ਓਪਨ ਏਰੀਆ ਹੁੰਦਾ ਇੱਕ ਕਮਰਸ਼ੀਅਲ ਪ੍ਰਾਪਰਟੀ ਦੇ ਵਿੱਚ, ਵੱਧ ਤੋਂ ਬੜਾ ਘਾਟਾ ਹੈ, ਜਿਹੜਾ ਕਿ ਪਤਾ ਨਹੀਂ ਕਿਉਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨਹੀਂ ਦੇਖ ਰਹੀ।
ਹੂੰ
ਜਿਹੜਾ ਓਪਨ ਏਰੀਆ, ਜਿੱਦਾਂ ਛੱਬੀ ਦੇ ਅਸੀਂ ਜਾਂ ਸੱਤ ਦੇ ਸ਼ੋਰੂਮ ਲਾ ਲਈਏ, ਵਰਾਂਡੇ ਵਾਲਾ ਏਰੀਆ ਵੀ ਤੇ ਪਿਛਲਾ ਵੀ ਏਰੀਆ, ਉਹ ਇਹਨਾਂ ਨੇ ਕਵਰਡ ਏਰੀਏ 'ਚ ਪਾਇਆ ਹੋਇਆ ਹੈ, ਜਿਹਦੇ ਨਾਲ ਰੇਟ ਬਹੁਤ ਵੱਧ ਜਾਂਦੇ।
ਓਕੇ।
ਕਈ ਕੋਨੇ ਦਾ ਬੂਥ ਆ ਗਿਆ, ਕੋਨੇ ਦੇ ਬੂਥ ਨੂੰ ਦੋ ਬਰਾਂਡੇ ਲੱਗਦੇ, ਉਹ ਦੋਨੋਂ ਬਰਾਂਡਿਆਂ ਦਾ ਰੇਟ ਵਿੱਚ ਪੈਂਦਾ ਜੀ।
ਹੂੰ
ਸੋ ਇਹਨਾਂ ਨੂੰ ਉੱਥੇ ਰੈਕਟੀਫਾਈ ਕਰਨਾ ਚਾਹੀਦਾ, ਪਾਲਿਸੀਜ਼ ਉਹ ਇੰਟਰੋਡਿਊਸ ਕਰਨੀਆਂ ਚਾਹੀਦੀਆਂ।
ਹੂੰ
ਇਹ ਐਪਰੀਸੀਏਸ਼ਨ ਦੀ ਗੱਲ ਨਹੀਂ ਹੁੰਦੀ ਵੀ ਕੋਈ ਅਫਸਰ ਕਹਿੰਦਾ ਜੀ ਮੈਂ ਆਇਆ ਸੀ ਤੇ ਮੈਂ ਆਪਣੀ ਟੈਨਿਓਰ ਦੇ ਵਿੱਚ ਇੰਨੇ ਕਲੈਕਟਰ ਰੇਟ ਵਧਾਤੇ।
ਹੂੰ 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 ਹੂੰ
ਉਹਦੇ ਨਾਲੋਂ ਜ਼ਿਆਦਾ ਜੇ ਸੇਲ ਪਰਚੇਜ਼ ਹੋਏਗੀ, ਜੇ ਪਬਲਿਕ ਫਰੈਂਡਲੀ ਪਾਲਿਸੀਜ਼ ਬਣਨਗੀਆਂ, ਤੇ ਮੇਰੇ ਖਿਆਲ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਜਾਂ ਪੰਚਕੂਲੇ ਮੁਹਾਲੀ, ਜਿੱਦਾਂ ਉਹਨਾਂ ਨੇ ਕਲੈਕਟਰ ਰੇਟ ਬੜੇ ਰਿਫਾਈਨਡ ਰੱਖੇ ਹੋਏ ਆ ਮੁਹਾਲੀ ਪੰਚਕੂਲੇ ਨੇ, ਇਸੀ ਕਰਕੇ ਇਸ ਵੇਲੇ ਸਾਰੇ ਬੰਦੇ ਪੰਚਕੂਲੇ ਜਾਂ ਮੁਹਾਲੀ ਸ਼ਿਫਟ ਹੋ ਰਹੇ।
ਹੂੰ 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 ਓਕੇ। ਪਾਵਰ ਆਫ ਅਟਾਰਨੀ ਜਿਹੜੀ ਆ ਆਥੋਰਾਈਜ਼ ਹੈ ਇੱਥੇ? ਪਾਵਰ ਆਫ ਅਟਾਰਨੀ ਨਾਲ ਲੈ ਸਕਦੇ ਪ੍ਰਾਪਰਟੀ?
ਦੇਖੋ, ਨਹੀਂ, ਪਾਵਰ ਆਫ ਅਟਾਰਨੀ ਦੇ ਵਿੱਚ ਵੀ ਕੁਝ ਮਤਲਬ ਚੀਜ਼ਾਂ ਇਹਨਾਂ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਰੋਕੀਆਂ।
ਹੂੰ
ਪਾਵਰ ਆਫ ਅਟਾਰਨੀ ਜਿਹੜੀ ਬੰਦ ਹੋਈ ਸੀ, ਇਹ ਸੁਪਰੀਮ ਕੋਰਟ ਦੇ ਇੱਕ ਉਹਦੇ ਕਰਕੇ ਹੋਈ ਸੀਗੀ ਬੰਦ, ਕਿਉਂਕਿ ਕਈ ਜਿਹੜੀ ਸੇਲ ਪਰਚੇਜ਼ ਹੁੰਦੀ ਸੀ, ਅਸੀਂ ਵੀ ਉਹ ਚਾਹਾਂਗੇ ਵੀ ਕੋਈ ਐਸੀ ਸੇਲ ਪਰਚੇਜ਼ ਨਾ ਹੋਵੇ ਵੀ ਜਿੱਦਾਂ ਤੁਸੀਂ ਬਾਹਰ ਬੈਠੇ ਹੋ, ਉਹਨੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਅਟਾਰਨੀ ਦੇਤੀ, ਉਹ ਆਪਣੇ ਵੱਲੋਂ ਤਾਂ ਵਿਚਾਰਾ ਲੁੱਕ ਆਫਟਰ ਦੀ ਦਿੰਦਾ, ਉਹ ਲੁੱਕ ਆਫਟਰ ਦੀ ਦਿੰਦਾ, ਤੇ ਇੱਥੇ ਬੜੇ ਬੰਦਿਆਂ ਨੇ ਪਹਿਲਾਂ ਇੱਦਾਂ ਸੁਣਨ ਚ ਆਇਆ ਸੀ, ਉਹਨੂੰ ਉੱਥੇ ਵਿਦੇਸ਼ ਬੈਠੇ ਪਤਾ ਵੀ ਨਹੀਂ ਤੇ ਉਹਦੀ ਪ੍ਰਾਪਰਟੀ ਵੇਚਤੀ।
ਹੂੰ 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 ਓਕੇ।
ਕਿਉਂਕਿ ਇੱਕ ਸਟੀਰੀਓ ਸਟਾਈਲ ਸਿਸਟਮ ਹੁੰਦਾ, ਜਦੋਂ ਆਪਾਂ ਡਾਕੂਮੈਂਟ ਬਣਾਉਂਦੇ ਹਾਂ, ਉਹਦੇ 'ਚ ਸਿਰਫ ਨਾਮ ਚੇਂਜ ਹੁੰਦੇ, ਬਾਕੀ ਸਟੀਰੀਓ ਸਟਾਈਲ ਹੁੰਦਾ ਵੀ ਸੇਲ ਦੀ ਵੀ ਪਾਵਰ ਦਿੱਤੀ ਹੋਈ ਸਾਰੀ।
ਹੂੰ ਹੂੰ ਹੂੰ
ਅਸੀਂ ਜਿਹੜੀ ਹੁਣ ਵੀ ਇਹ ਨਹੀਂ ਵੀ ਅਟਾਰਨੀ ਹੁਣ ਚੱਲਦੀ ਨਹੀਂ ਹੈ।
ਹੂੰ ਹੂੰ
ਹੁਣ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵਿੱਚ ਅਟਾਰਨੀ ਉਹ ਚੱਲਦੀ ਹੈ ਜਿਹੜੀ ਕਿ ਤਿੰਨ ਪਰਸੈਂਟ ਸਟਾਂਪ ਡਿਊਟੀ ਦੇ ਕੇ ਜੇ ਸੇਲ ਦੀਆਂ ਪਾਵਰਾਂ ਲੈਣੀਆਂ ਤੇ ਤੁਹਾਨੂੰ ਤਿੰਨ ਪਰਸੈਂਟ ਦੀ ਸਟਾਂਪ ਡਿਊਟੀ ਦੇਣੀ ਪਏਗੀ।
ਓਕੇ। ਹੂੰ ਹੂੰ
ਬਟ ਉਹਦੇ 'ਚ ਇੱਕ ਖਾਮੀ ਹੈਗੀ ਹੈ ਵੀ ਜੇ ਤੁਸੀਂ ਆਪਣੇ ਕਿਸੇ ਸਕੇ ਭੈਣ ਭਰਾ, ਬੇਟੀ ਨੂੰ, ਮਾਂ ਨੂੰ, ਕਿਸੇ ਨੂੰ ਦਿੰਦੇ ਹੋ, ਕੋਈ ਬੰਦਾ ਵਿਦੇਸ਼ ਤੋਂ ਨਹੀਂ ਆ ਸਕਦਾ ਜਾਂ ਚੰਡੀਗੜ੍ਹ 'ਚ ਹੀ ਬਿਮਾਰ ਪਿਆ, ਤਾਂ ਉਹਦੇ 'ਚ ਵੀ ਇਹ ਚਾਰਜ ਕਰਦੇ ਆ।
ਹੂੰ ਹੂੰ ਹੂੰ
ਮੈਂ ਚਾਹਾਂਗਾ ਉਹ ਨਹੀਂ ਚਾਰਜ ਕਰਨੇ ਚਾਹੀਦੇ। ਉਹਦੇ 'ਚ ਇੱਕ ਸਿੰਪਲ ਵੇ ਆਊਟ ਹੈਗਾ, ਜਿਹਦੇ ਨਾਂ ਦੀ ਪ੍ਰਾਪਰਟੀ ਹੈ, ਜਦੋਂ ਸੇਲ ਪਰਚੇਜ਼ ਹੋਵੇ ਉਹ ਪੈਸਾ ਸਿੱਧਾ ਉਹਦੇ ਅਕਾਊਂਟ 'ਚ ਜਾਵੇ ਔਰ ਉਹਦੇ ਅਕਾਊਂਟ ਦਾ ਟੀ ਡੀ ਐਸ ਕੱਟਿਆ ਜਾਵੇ।
ਹੂੰ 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 ਹੂੰ
ਤੇ ਇਹ ਜਿਹੜੀ ਮਤਲਬ ਇੱਕ ਗਲਤ ਸਿਸਟਮ ਸੀਗਾ ਜੀ ਪੀ ਦੇ ਥਰੂ ਕੋਈ ਸੇਲ ਪਰਚੇਜ਼ ਹੋਣੀ, ਤੇ ਇਹਦੇ ਨਾਲ ਉਹ ਖਤਮ ਹੋ ਜਾਏਗੀ।
ਪਰ ਲੱਗਦਾ ਨਹੀਂ ਜੇ ਪਾਵਰ ਆਫ ਅਟਾਰਨੀ ਰਾਹੀਂ ਸੇਲ ਪਰਚੇਜ ਨਹੀਂ ਹੋ ਰਹੀ ਤੇ ਇਹਦੇ ਕਰਕੇ ਵੱਡੇ ਪੱਧਰ ਤੇ ਆਮ ਕੀ ਹੁੰਦਾ ਸੀ ਵੀ ਕੋਈ ਪ੍ਰਾਪਰਟੀ ਡੀਲਰ ਹੈ ਜਾਂ ਇਨਵੈਸਟਰ ਹੈ, ਉਹ ਫਲਾਣਾ ਘਰ ਜਿਹੜਾ ਉਹਨੇ ਜਿਹੜਾ ਲੈ ਲਿਆ, ਦੇ ਬਿਆਨਾ ਦੇ ਕੇ ਲੈ ਲਿਆ, ਅੱਗੇ ਸੇਲ ਪਰਚੇਜ ਹੋ ਗਈ, ਤੇ ਉਹਦੇ ਨਾਲ ਇਹ ਸੇਲ ਪਰਚੇਜ ਤੇ ਵੀ ਇਫੈਕਟ ਪਿਆ ਹੋਊਗਾ?
ਹੂੰ ਨਹੀਂ, ਉਹਦੇ 'ਚ ਦੋ ਚੀਜ਼ਾਂ ਤਰਲੋਚਨ ਜੀ।
ਹੂੰ
ਜਿਹੜੀ ਪਹਿਲਾਂ ਪ੍ਰਾਪਰਟੀ, ਨੋ ਡਾਊਟ, ਪਹਿਲਾਂ ਚੰਡੀਗੜ੍ਹ 'ਚ ਬੜੀ ਪ੍ਰਾਪਰਟੀ ਹਾਊਸਿੰਗ ਬੋਰਡ ਦੀ, ਸੁਸਾਇਟੀਜ਼ ਦੀ ਜਾਂ ਸੁਸਾਇਟੀ ਦੇ ਫਲੈਟਾਂ ਦੀ, ਉਹ ਅਟਾਰਨੀ ਦੇ ਰਾਹੀਂ ਵਿਕੀ ਹੈ।
ਹੂੰ ਹੂੰ ਹੂੰ
ਉਹਦੇ 'ਚ ਤਾਂ ਮੈਂ ਇੱਕੋ ਹੀ ਗੱਲ ਕਵਾਂਗਾ, ਇਸ ਵੇਲੇ ਜਿਹੜੀ ਨੁਕਸਾਨ ਹੋ ਰਿਹਾ ਉਹ ਹਾਊਸਿੰਗ ਬੋਰਡ ਔਰ ਸੁਸਾਇਟੀਆਂ ਨੂੰ ਜ਼ਿਆਦਾ ਹੋ ਰਿਹਾ।
ਹੂੰ ਓਕੇ।
ਜੇ ਇਹਦੇ 'ਚ ਸੈਟਲਮੈਂਟ ਕਰਕੇ ਜੇ ਕੋਈ ਡਿਕਲੇਰੇਸ਼ਨ ਕਹਿੰਦਾ ਵੀ ਮੇਰੇ ਕੋਲ ਜੀ ਪੀ ਏ ਜਾਂ ਸਬ ਜੀ ਪੀ ਏ, ਬਟ ਮੈਂ ਇਹ ਪ੍ਰਾਪਰਟੀ ਖਰੀਦੀ ਹੋਈ ਹੈ, ਉਹਦੇ ਕੋਲ ਕਲੈਕਟਰ ਵੈਲਿਊ ਲੈ ਕੇ ਉਸ ਨੂੰ ਫਰੀ ਹੋਲਡ ਕਰਕੇ ਉਹ ਬੰਦੇ ਦੇ ਨਾਂ 'ਤੇ ਕਰ ਦੇਣੀ ਚਾਹੀਦੀ ਹੈ, ਜਿਹਦੇ ਨਾਲ ਫਿਊਚਰ 'ਚ ਅਗਲਾ ਈਜ਼ੀ ਉਹਦੀ ਸੇਲ ਪਰਚੇਜ਼ ਹੋ ਜਾਂਦੀ।
ਹੂੰ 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 ਹੂੰ
ਕਿਉਂਕਿ ਮੋਸਟਲੀ ਹੁਣ ਹਾਊਸਿੰਗ ਬੋਰਡ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਫਰੀ ਹੋਲਡ ਲੋਕਾਂ ਨੇ ਕਰਾਈਆਂ ਹੋਈਆਂ, ਬਟ ਉਹੀ ਪ੍ਰਾਪਰਟੀਆਂ ਫਸੀਆਂ ਵੀ ਹੈ, ਚਾਹੇ ਉਹ ਐਡਮਿਨਿਸਟ੍ਰੇਸ਼ਨ ਦੀਆਂ, ਚਾਹੇ ਹਾਊਸਿੰਗ ਬੋਰਡ ਦੀ, ਚਾਹੇ ਸੁਸਾਇਟੀ ਦੀਆਂ, ਜਿਹੜੀਆਂ ਇਸ ਵੇਲੇ ਅਟਾਰਨੀ 'ਤੇ ਹੈ।
ਹੂੰ ਓਕੇ। ਹੂੰ ਹੂੰ ਹੂੰ
ਪਿੱਛੇ ਜੇ ਸੁਣਨ 'ਚ ਆਇਆ ਸੀਗਾ ਡੀ ਸੀ ਸਾਹਿਬ ਨੇ ਔਰ ਬਰਾੜ ਸਾਹਿਬ ਖਾਸ ਕਰਕੇ ਜਿਹੜੇ ਤੇ ਹੋਮ ਸੈਕਟਰੀ ਹੈ, ਉਹਨਾਂ ਨੇ ਕਾਫੀ ਇਨੀਸ਼ੀਏਟਿਵ ਲਿਆ, ਮਿੰਟਸ ਆਫ ਮੀਟਿੰਗ ਸ਼ਾਇਦ ਬਣ ਰਹੀਆਂ।
ਹੂੰ ਹੂੰ
ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤਾਂ ਜਲਦੀ ਖੋਲ੍ਹ ਦੇਗੀ ਉਹਦੀ ਸੇਲ ਪਰਚੇਜ਼, ਉਹਦਾ ਕੋਈ ਇਹ ਅਰਨ ਐਂਡ ਪ੍ਰੋਫਿਟ ਰੱਖਦੇ ਹੈ, ਉਹ ਲੈ ਕੇ ਸਮੂਥਲੀ ਇੱਕ ਵਰਕਿੰਗ ਹੋ ਜਾਏਗੀ।
ਹੂੰ ਓਕੇ। ਹੂੰ ਹੂੰ
ਹਾਊਸਿੰਗ ਬੋਰਡ ਦਾ ਹਾਲੇ ਮੈਨੂੰ ਕੋਈ ਇੰਨਾ ਜ਼ਿਆਦਾ ਪਤਾ ਨਹੀਂ ਹੈ।
ਹੂੰ
ਮੈਂ ਚੇਅਰਮੈਨ ਹਾਊਸਿੰਗ ਬੋਰਡ ਨੂੰ ਵੀ ਬੇਨਤੀ ਕਰਾਂਗਾ ਵੀ ਉਹਨਾਂ ਨੂੰ ਵੀ ਇਹਦੀ ਸੈਟਲਮੈਂਟ ਕਰਕੇ ਤੇ ਜਿਹੜੀ ਜੀ ਪੀ ਏ ਆਟੋਮੈਟਿਕਲੀ ਖਤਮ ਹੋ ਜਾਏਗੀ।
ਹੂੰ ਇਹ ਤੁਸੀਂ ਪ੍ਰਾਪਰਟੀ ਨੂੰ ਡੀਲ ਕਰਦੇ ਜੇ ਡੇਲੀ, ਚੰਡੀਗੜ੍ਹ ਤੋਂ ਬਾਅਦ ਲੋਕ ਕਿਹਨੂੰ ਮੁਹਾਲੀ ਜਾਂ ਪੰਚਕੂਲੇ ਵਿੱਚੋਂ ਕਿਹਨੂੰ ਪ੍ਰੈਫਰ ਕਰਦੇ ਨੇ, ਪ੍ਰਾਇਓਰਟੀ ਕਿਹਨੂੰ ਦਿੰਦੇ ਆ?
ਦੇਖੋ, ਪ੍ਰਾਇਓਰਟੀ ਇੱਕ ਨਾ ਵੈਸੇ ਹੀ ਡਿਫਾਈਨ ਹੋ ਚੁੱਕਾ ਹੈ ਜੀ। ਮਤਲਬ ਸਾਡੇ ਜਿੱਦਾਂ ਪੰਜਾਬ ਦੇ ਜਿਹੜੇ ਬੰਦੇ ਆ ਉਹ ਤਾਂ ਜ਼ਿਆਦਾ ਮੁਹਾਲੀ ਨੂੰ ਪ੍ਰੈਫਰ ਕਰਦੇ ਨੇ, ਠੀਕ ਹੈ, ਹਰਿਆਣੇ ਵਾਲੇ ਜਿਹੜੇ ਆ ਉਹ ਪੰਚਕੂਲਾ ਨੂੰ ਕਰਦੇ ਨੇ।
ਉਹ ਮੁਹਾਲੀ, ਹਰਿਆਣੇ ਵਾਲੇ ਪੰਚਕੂਲਾ। ਓਕੇ।
ਬਾਕੀ ਮੁਹਾਲੀ ਦੀ ਡਿਵੈਲਪਮੈਂਟ ਜਾਂ ਮੁਹਾਲੀ ਦੇ ਸੇਲ ਪਰਚੇਜ਼ ਜ਼ਿਆਦਾ ਹੋਣ ਦਾ ਬੜੇ ਰੀਜ਼ਨ ਹੈ।
ਹੂੰ ਹੂੰ ਇਹ ਜ਼ਿਆਦਾ ਹੋ ਰਹੀ ਹੈ ਪੰਚਕੂਲੇ ਤੋਂ ਵੱਧ ਹੋ ਰਹੀ ਹੈ?
ਹਾਂਜੀ ਹਾਂਜੀ, ਪੰਚਕੂਲੇ ਤੋਂ ਵੱਧ ਹੋ ਰਹੀ ਹੈ। ਇਹ ਨਹੀਂ ਵੀ ਪੰਚਕੂਲੇ ਰੇਟ ਕੋਈ ਘੱਟ ਹੈ।
ਹੂੰ ਹੂੰ ਹਾਂ
ਪੰਚਕੂਲੇ ਨੂੰ ਕਨੈਕਟੀਵਿਟੀ ਜਿਹੜੀ ਚੰਡੀਗੜ੍ਹ ਨਾਲ ਹੈ ਉਹ ਦੋ ਕੁ ਸੜਕਾਂ ਦੀ ਹੈ, ਠੀਕ ਹੈ, ਇੱਕ ਅੱਧੀ ਸੜਕ ਮਤਲਬ ਕਾਫੀ ਘੁੰਮ ਕੇ ਜਾਣਾ ਪੈਂਦਾ ਹੈ।
ਹੂੰ ਠੀਕ ਹੈ। ਹੂੰ ਹੂੰ ਹੂੰ
ਜਿਹੜੀ ਮੁਹਾਲੀ ਦੀ ਕਨੈਕਟੀਵਿਟੀ ਹੈ ਉਹ ਬੜੀ ਸੜਕਾਂ ਦੀ ਹੈ।
ਬਹੁਤ ਸੜਕਾਂ ਨੇ, ਹੂੰ ਹੂੰ
ਔਰ ਮੁਹਾਲੀ ਨੇ ਇੱਕ ਬੜੀ ਸਮਾਰਟ ਮੂਵ ਹੋਰ ਕੀਤੀ ਸੀ।
ਹੂੰ ਹੂੰ
ਮੇਰੀ ਜਾਣਕਾਰ ਸੀ ਮਹੇਸ਼ ਬਾਂਸਲ ਜੀ, ਜਿਹੜੇ ਸਟੇਟ ਆਫੀਸਰ ਰਹੇ ਹੈ ਗਮਾਡਾ ਦੇ ਵਿੱਚ, ਉਹਨਾਂ ਨੇ ਇੱਕ ਬੜੀ ਸਮਾਰਟ ਮੂਵ ਖੇਡੀ ਵੀ ਜਿਹੜੀ ਮੁਹਾਲੀ ਚੋਂ ਦੋ ਸੌ ਫੁੱਟੀ ਜਿਹੜੀ ਐਰੋ ਸਿਟੀ ਵਾਲੀ ਰੋਡ ਕੱਢੀ, ਉਹਦੇ ਨਾਲ ਉਹਨਾਂ ਨੇ ਜ਼ੀਰਕਪੁਰ ਤੋਂ ਸਾਰੀ ਜਿਹੜੀ ਜਿੰਨਾ ਵੀ ਪੰਜਾਬ, ਸੌਰੀ, ਹਰਿਆਣੇ ਤੋਂ ਜਾਂ ਦਿੱਲੀ ਤੋਂ ਜਾਂ ਉਸ ਤੋਂ ਅੱਗੇ ਦਾ ਸਾਰਾ ਟ੍ਰੈਫਿਕ ਹੀ ਆਪਣੇ ਵੱਲ ਕਰ ਲਿਆ।
ਹੂੰ
ਔਰ ਇੱਕ ਨੁਕਸਾਨ ਵੀ ਹੁੰਦਾ ਸੀਗਾ, ਚੰਡੀਗੜ੍ਹ ਆਉਣ ਤੋਂ ਪਬਲਿਕ ਡਰਦੀ ਸੀ। ਅੱਜ ਦੇ ਆਈ ਜੀ ਸਾਹਿਬ ਨੇ ਤਾਂ ਚਲੋ ਥੋੜ੍ਹੀ ਰਾਹਤ ਦਿੱਤੀ ਹੈ ਵੀ ਚੰਡੀਗੜ੍ਹ 'ਚ ਬਾਹਰ ਦੀ ਗੱਡੀ ਐਂਟਰ ਬਾਅਦ 'ਚੋਂ ਹੁੰਦੀ ਸੀ ਤੇ ਚਲਾਨ ਪਹਿਲਾਂ ਹੋ ਜਾਂਦਾ।
ਟ੍ਰੈਫਿਕ ਪੁਲਿਸ ਨੇ ਵੀ ਕਾਫੀ ਇਹਦੇ 'ਚ ਸਹਿਯੋਗ ਕੀਤਾ ਲੋਕਾਂ ਨੂੰ ਚੰਡੀਗੜ੍ਹੋਂ ਬਾਹਰ ਭਜਾਉਣ
ਬਾਹਰ ਬਾਹਰ ਕੱਢਣ ਦਾ। ਪਰ ਚਲੋ ਮੈਂ ਟ੍ਰੈਫਿਕ ਪੁਲਿਸ ਨੂੰ ਇੰਨਾ ਮਾੜਾ ਵੀ ਨਹੀਂ ਸਮਝਦਾ ਵੀ ਹਾਂ ਬਾਹਰਲੀਆਂ ਗੱਡੀਆਂ ਦੇ ਜੇ ਚਲਾਨ ਨਾ ਕੱਟਦੇ, ਪਰ ਇੱਕ ਗੱਲ ਤਰਲੋਚਨ ਜੀ ਕਈ ਵੈਸੇ ਚੰਗੀ ਵੀ ਹੁੰਦੀ ਤੇ ਮਾੜੀ ਵੀ, ਪਰ ਟ੍ਰੈਫਿਕ ਪੁਲਿਸ ਜਿਹੜੀ ਚੰਡੀਗੜ੍ਹ ਦੀ ਰਹੀ ਹੈ ਉਹਨਾਂ ਨੇ ਇੱਕ ਚੀਜ਼ ਤਾਂ ਜ਼ਰੂਰ ਹੈ, ਜੇ ਕੋਈ ਬਾਹਰੋਂ ਬੰਦਾ ਆਉਂਦਾ ਸੀ ਬਗੈਰ ਬੈਲਟ ਲਾਏ ਜਾਂ ਕਿਸੇ ਵੀ ਗ੍ਰੀਨ ਰੈੱਡ ਲਾਈਟ ਤੇ ਆਪਣੀ ਗੱਡੀ ਨਹੀਂ ਸੀ ਰੋਕਦਾ, ਇੱਥੇ ਆਂਦੇ ਹੀ ਉਹ ਇੱਕ ਅਨੁਸ਼ਾਸਨ ਦੇ
ਨਹੀਂ ਹੋ ਜਾਂਦਾ ਸੀ, ਇਹ 'ਚ ਕੋਈ ਸ਼ੱਕ ਨਹੀਂ। ਪਰ ਕੁਝ ਨਾਕੇ ਇੱਦਾਂ ਦੇ ਸੀ ਮੁਹਾਲੀ ਤੋਂ ਆਉਂਦਿਆਂ, ਕੁਛ ਇੱਦਾਂ ਦੇ ਪੁਆਇੰਟ ਸੀ ਜਿੱਥੇ ਬਕਾਇਦਾ ਪੰਜਾਬ ਦੀ ਗੱਡੀ ਦਾ ਨੰਬਰ ਜਾਂ ਅਦਰ ਸਟੇਟ ਕਿਸੇ ਵੀ ਗੱਡੀ ਜਿਹੜੀ ਆਉਂਦੀ ਸੀ ਉਹਨੂੰ ਘੇਰ ਕੇ ਤੇ ਫਿਰ ਉਹ ਪਰੇਸ਼ਾਨ ਕਰਦੇ ਸੀ, ਹਰਾਸ ਕਰਦੇ ਸੀ, ਜਿਹਦੇ ਕਰਕੇ ਉਹਨੂੰ ਰੋਕਿਆ ਗਿਆ।
ਬਿਲਕੁਲ ਠੀਕ, ਨਹੀਂ ਉਹ ਤਾਂ ਕਦਮ ਵਧੀਆ, ਬਟ ਥੋੜਾ ਜਿਹਾ ਫਿਰ ਵੀ ਮੈਂ ਚਾਹਾਂਗਾ ਵੀ ਟ੍ਰੈਫਿਕ ਪੁਲਿਸ ਨੂੰ ਇੰਨਾ ਕੁ ਜ਼ਰੂਰ ਕੀਤਾ ਜਾਵੇ ਵੀ ਇੱਕ ਅਗਲਿਆਂ ਨੂੰ ਵਾਰਨਿੰਗ ਦੇ ਕੇ ਛੱਡ ਦੇਣ। ਬਟ ਇਸ ਲਈ ਕਈ ਬੱਚੇ ਹੁਣ ਸਾਡੇ ਹੁਣ ਫੇਰ ਦੁਬਾਰਾ ਤੋਂ ਜਦੋਂ ਤੁਸੀਂ ਸੜਕਾਂ ਤੋਂ ਦੇਖੋਗੇ ਤੇ ਰੈੱਡ ਲਾਈਟ ਜੰਪ ਕਰਨੀ ਇਹ ਉਹ ਜਿਹੜੀ ਕਿ ਇੱਕ ਬੜਾ ਖਤਰੇ ਦਾ ਕਾਰਨ ਹੈ।
ਹਾਂਜੀ, ਚਲੋ ਹੋ ਗਿਆ। ਇੱਕ ਹੋਰ ਟ੍ਰੈਂਡ ਚੱਲ ਰਿਹਾ, ਸਮਾਰਟ ਲੋਕ ਜਿਹੜੇ ਨੇ ਉਹ ਚੰਡੀਗੜ੍ਹ ਜਿਹੜੇ ਰਹਿੰਦੇ ਨੇ, ਦਸ ਮਰਲੇ ਦੀ ਕੋਠੀ 'ਚ ਰਹਿੰਦੇ ਨੇ, ਉਹਨਾਂ ਨੂੰ ਇਹ ਵੀ ਚੰਡੀਗੜ੍ਹ ਰੇਟ ਚੰਗਾ ਮਿਲ ਜਾਂਦਾ ਤੇ ਪੰਚਕੂਲਾ ਤੇ ਮੁਹਾਲੀ ਵੀ ਚੰਡੀਗੜ੍ਹ ਦੇ ਬਰਾਬਰ ਜੇ ਜੇ ਨਹੀਂ ਤੇ ਨੇੜੇ ਤੇੜੇ ਆ ਸਹੂਲਤਾਂ ਪੱਖੋਂ, ਸਹੂਲਤਾਂ ਬਹੁਤ ਹੈ। ਹੁਣ ਇਦਾਂ ਦਾ ਵੀ ਚੱਲ ਗਿਆ ਵੀ ਇੱਥੇ ਮਹਿੰਗੀ ਕੋਠੀ ਵੇਚੋ, ਪੰਚਕੂਲੇ ਜਾਂ ਮੁਹਾਲੀ ਸ਼ਿਫਟ ਹੋਵੋ, ਉੱਥੇ ਵੱਡੀ ਕੋਠੀ ਸਸਤੀ ਮਿਲ ਜਾਣੀ ਹੈ ਤੇ ਨਾਲ ਤੁਹਾਨੂੰ ਚਾਰ ਪੈਸੇ ਵੀ ਬਚ ਜਾਣੇ। ਇਦਾਂ ਦਾ ਟ੍ਰੈਂਡ ਵੀ ਚੱਲ ਰਿਹਾ।
ਬਿਲਕੁਲ ਬਿਲਕੁਲ ਭਾਜੀ, ਇਹ ਅੱਜ ਤੋਂ ਨਹੀਂ ਕਾਫੀ ਵਰਿਆਂ ਤੋਂ ਚੱਲ ਰਿਹਾ।
ਓਕੇ।
ਉਹਦੇ ਪਿੱਛੇ ਰੀਜ਼ਨ ਹੈ ਜਿਹੜੀ ਟਰਾਂਸਪੋਰਟ ਦਾ। ਪਹਿਲਾਂ ਲੋਕਾਂ ਕੋਲ ਇੰਨੀਆਂ ਗੱਡੀਆਂ ਨਹੀਂ ਸੀ ਹੁੰਦੀਆਂ ਔਰ ਜਿਹੜੇ ਸਾਡੇ ਬਜ਼ੁਰਗ ਸੀ ਉਹਨਾਂ ਨੂੰ ਇੱਕ ਪੀਜੀਆਈ ਦਾ ਜਾਂ ਇੱਥੇ ਦੀ ਬੱਚਿਆਂ ਨੂੰ ਪੜ੍ਹਾਉਣ ਦਾ, ਜਿੱਦਾਂ ਇੱਥੇ ਐਜੂਕੇਸ਼ਨਲ ਸਿਸਟਮ ਹੈ, ਹੁਣ ਸਾਡੇ ਤੋਂ ਵੱਧ ਫੈਸਿਲਿਟੀਆਂ ਤਾਂ ਪੰਚਕੂਲੇ ਮੁਹਾਲੀ ਹੋ ਗਈਆਂ।
ਓਕੇ।
ਉਹ ਇੰਨਾ ਕੁ ਖਿੱਚ ਕੇ ਲੈ ਗਏ ਕੰਮ ਨੂੰ। ਜੇ ਤੁਸੀਂ ਦੇਖੋ ਪ੍ਰਾਈਵੇਟ ਹਸਪੀਟਲ ਜਿੰਨੇ ਮੁਹਾਲੀ ਹੈ ਜਾਂ ਪੰਚਕੂਲੇ ਔਰ ਵਧੀਆ ਡਿਵੈਲਪ, ਉਹ ਚੰਡੀਗੜ੍ਹ ਤੋਂ ਉਹਦੇ ਪਾਸ ਕੋ ਬਣੀ ਹੈ।
ਜੀ ਜੀ ਜੀ, ਠੀਕ ਹੈ
ਠੀਕ ਹੈ। ਫਿਰ ਗੱਡੀਆਂ ਵੀ ਤੁਸੀਂ ਦੇਖੋ ਕਿੰਨੀਆਂ ਆ ਗਈਆਂ ਮਾਰਕੀਟ ਦੇ ਵਿੱਚ। ਅਗਲਾ ਕਹਿੰਦਾ ਅੱਧੇ ਘੰਟੇ ਦੀ ਡਰਾਈਵ ਨਹੀਂ, ਜੇ ਇੱਥੇ ਮੈਂ ਦਸ ਮਰਲੇ 'ਚ ਰਹਿ ਰਿਹਾ, ਉੱਥੇ ਮੈਂ ਪੰਜ ਸੌ ਗਜ 'ਚ ਰਹਿ ਰਿਹਾ। ਫਿਰ ਇੱਕ ਫੈਸ਼ਨ ਜਿਹਾ ਵੀ ਹੋ ਗਿਆ ਪਿਛਲੇ ਪੰਦਰਾਂ ਵੀਹ ਵਰ੍ਹਿਆਂ ਤੋਂ, ਇੱਕ ਘਰ ਨੂੰ ਬਹੁਤ ਸੁਚੱਜੇ ਢੰਗ ਨਾਲ ਬਣਾਉਣਾ ਔਰ ਉਹਦੇ 'ਚ ਹਰੇਕ ਫੈਸਿਲਿਟੀ ਲੈ ਕੇ ਆਉਣਾ, ਜਿਹੜੀ ਕਿ ਚੰਡੀਗੜ੍ਹ ਕਿਉਂਕਿ ਇੱਕ ਫਰੇਮ ਕੰਟਰੋਲ ਦੇ ਅਧੀਨ ਆਉਂਦਾ ਹੈ, ਇੱਥੇ ਉੱਦਾਂ ਦੀ ਉਸਾਰੀ ਕਰਨ ਲਈ ਮਿਨੀਮਮ ਤੁਹਾਨੂੰ ਪੰਜ ਸੌ ਗਜ ਦਾ ਜਾਂ ਵੱਡਾ ਘਰ ਚਾਹੀਦਾ।
ਬਿਲਕੁਲ
ਉਹਨੇ ਕਈਆਂ ਕੋਲ ਨਹੀਂ ਸਰਨਾਵਾਂ ਹੁੰਦਾ ਤੇ ਉਹ ਇਹ ਫੈਸਿਲਿਟੀਆਂ ਪੰਚਕੂਲੇ ਜਾਂ ਮੁਹਾਲੀ ਜਾ ਕੇ
ਇੱਕ ਇੱਕ ਹੋਰ ਅੱਜ ਕੱਲ੍ਹ ਗੱਲ ਦੇਖੀ ਗਈ ਹੈ ਵੀ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ, ਸਟੇਟ ਆਫਿਸ ਵੱਲੋਂ, ਹਾਊਸਿੰਗ ਬੋਰਡ ਵੱਲੋਂ ਵੱਡੇ ਪੱਧਰ ਤੇ ਜਿਹੜੇ ਵਾਇਲੇਸ਼ਨ ਦੇ, ਬਿਲਡਿੰਗ ਬਾਇਲਾਅ ਦੇ ਵਾਇਲੇਸ਼ਨ ਦੇ ਜਿਹੜੇ ਨੋਟਿਸ ਜਾਰੀ ਕੀਤੇ, ਖਾਸ ਕਰਕੇ ਜਿਹੜੇ ਬਿਜ਼ਨਸਮੈਨ ਨੇ, ਕਹਿੰਦੇ ਵੀ ਉਹ ਚੰਡੀਗੜ੍ਹ ਤੋਂ ਸ਼ਿਫਟ ਹੋ ਰਹੇ ਨੇ, ਕੋਈ ਪੰਚਕੂਲੇ, ਕੋਈ ਮੁਹਾਲੀ, ਵੀ ਉੱਥੇ ਖੁੱਲ੍ਹ ਕੇ ਵਪਾਰ ਕਰਾਂਗੇ, ਇੱਥੇ ਤੇ ਬੰਦਸ਼ਾਂ ਹੀ ਬਹੁਤ ਹੈ।
ਹੂੰ। ਭਾਜੀ, ਬੰਦਸ਼ਾਂ ਹੈ ਨਹੀਂ ਹੈ, ਲਗਾਈਆਂ ਗਈਆਂ।
ਹੈ ਹੀ ਨਾ ਜੇ ਲਾਈਆਂ ਨੇ ਤਾਂ।
ਚੰਡੀਗੜ੍ਹ ਚੰ ਉਹਦਾ ਰੀਜ਼ਨ ਮੈਂ ਤੁਹਾਨੂੰ ਉਹੀ ਦੱਸਿਆ ਜਿਹੜੀ ਪਹਿਲਾਂ ਤੁਹਾਡੇ ਨਾਲ ਮੈਂ ਮਤਲਬ ਆਪਣੀ ਗੱਲ ਰੱਖੀ ਸੀ ਵੀ ਜਦੋਂ ਡਿਵੈਲਪਰਸ ਆ ਗਏ, ਡਿਵੈਲਪਰਸ ਇਸ ਵੇਲੇ ਤੁਸੀਂ ਮੁਹਾਲੀ ਦੇਖੋ ਕਿੰਨੇ ਆਏ ਹੋਏ ਹੈ, ਖਰੜ ਆਪਣਾ ਰੋਪੜ ਦੇ ਵਿੱਚ ਦੇਖੋ, ਆਹ ਸੌਰੀ ਜ਼ੀਰਕਪੁਰ 'ਚ ਦੇਖੋ ਕਿੰਨੇ ਹੈ, ਮੁੱਲਾਂਪੁਰ 'ਚ ਕਿੰਨੇ ਹੈ।
ਹੂੰ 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 ਹੂੰ
ਠੀਕ ਹੈ, ਉਹ ਜਦੋਂ ਬੰਦਿਸ਼ ਇੱਥੇ ਲੱਗੀ ਤਾਂ ਉਹਨਾਂ ਦਾ ਮਾਲ ਵਿਕਣਾ ਸ਼ੁਰੂ ਹੋਇਆ।
ਹੂੰ ਹੂੰ
ਔਰ ਉਹਦੇ 'ਚ ਹੁਣ ਮੈਂ ਕਿਸੇ ਦਾ ਨਾਮ ਨਹੀਂ ਲੈ ਸਕਦਾ, ਠੀਕ ਹੈ, ਸੁਣਨ ਨੂੰ ਬੜਾ ਕੁਛ ਆਉਂਦਾ ਵੀ ਇੰਨੀ ਟ੍ਰਾਂਜੈਕਸ਼ਨ ਉੱਧਰੋਂ ਹੋ ਗਈ, ਇੰਨੀ ਬੈਨੀਫਿਟ ਦਿੱਤੇ।
ਹੂੰ ਓਕੇ
ਈਵਨ ਇੱਕ ਵਾਰੀ ਬੜੀ ਦਿਲ ਦੀ ਮੈਂ ਤੁਹਾਨੂੰ ਗੱਲ ਦੱਸ ਰਿਹਾ, ਪ੍ਰਦੀਪ ਛਾਬੜਾ ਜੀ ਇੱਥੇ ਮੇਰੇ ਜਿਹੜੇ ਮਤਲਬ ਪਰਮ ਮਿੱਤਰ ਸੀਗੇ, ਮੇਅਰ ਸੀਗੇ, ਹੁਣ ਸਾਡੇ 'ਚ ਨਹੀਂ ਰਹੇ।
ਹੂੰ ਜੀ ਜੀ
ਉਦੋਂ ਪ੍ਰਦੀਪ ਮਹਿਰਾ ਜੀ ਐਡਵਾਈਜ਼ਰ ਸੀਗੇ ਅਤੇ ਉਹ ਤਿੰਨ ਚਾਰ ਚੀਜ਼ਾਂ ਦੀ ਉਹਨਾਂ ਨੇ ਮੇਰੇ ਨਾਲ ਡਿਸਕਸ਼ਨ ਕੀਤੀ, ਮੈਂ ਉਹਨਾਂ ਨੂੰ ਪ੍ਰਪੋਜ਼ਲ ਦਿੱਤੀ।
ਹੂੰ ਹੂੰ
ਜਿਹੜੇ ਅੱਜ ਸਪੋਰਟਸ ਕੰਪਲੈਕਸ ਹੈ, ਇਹਨਾਂ ਦੀ ਵੀ ਇੱਕ ਡਿਸਕਸ਼ਨ ਹੋਈ ਮੇਰੀ ਪ੍ਰਦੀਪ ਜੀ ਨਾਲ।
ਹੂੰ
ਫਿਰ ਇੱਕ ਮੈਂ ਉਹਨਾਂ ਨੂੰ ਦੱਸ- ਦੱਸਿਆ ਸੀ ਵੀ ਜੇ ਚਾਰ ਕੁ ਜਿਹੜੇ ਆਊਟਰ ਚੰਡੀਗੜ੍ਹ ਦੇ ਹੈ, ਸਾਰੰਗਪੁਰ ਹੋ ਗਿਆ, ਇੱਧਰੋਂ ਮਣੀ ਮਾਜਰਾ ਹੋ ਗਿਆ, ਇੱਧਰੋਂ ਅਠਤਾਲੀ ਸੈਕਟਰ, ਬਿਆਲੀ ਸੈਕਟਰ, ਜੇ ਇੱਥੇ ਚਾਰ ਕੁ ਆਪਾਂ ਬੈਂਕੁਏਟ ਹਾਲ ਖੋਲ੍ਹ ਦਈਏ ਜਿਹਦੇ ਕਿ ਕਾਰਪੋਰੇਸ਼ਨ ਨੂੰ ਸਿੱਧਾ ਫਾਇਦਾ ਹੋ ਜਾਏ।
ਹੂੰ ਜੀ ਜੀ ਬਿਲਕੁਲ।
ਬਟ ਉਦੋਂ ਨਹੀਂ ਖੋਲ੍ਹਣ ਦਿੱਤੇ ਜੀ।
ਹੂੰ ਹੂੰ ਹੂੰ
ਜਿਹੜੇ ਜ਼ੀਰਕਪੁਰ ਦੇ ਬੈਂਕੁਏਟ ਹਾਲ ਸੀਗੇ ਉਹਨਾਂ ਨੇ ਨਹੀਂ ਦੇ ਇਹੀ ਚੀਜ਼।
ਚੰਡੀਗੜ੍ਹੀਆਂ ਦੇ ਜ਼ਿਆਦਾ ਵਿਆਹ ਤੇ ਜੀਰਕਪੁਰ, ਪੰਚਕੂਲੇ ਦੇ ਪਰੇ ਰਾਮਗੜ੍ਹ ਜਾਂ ਇੱਧਰ ਖਰੜ ਵਾਲੇ ਪਾਸੇ ਹੁੰਦੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹੁਣ ਰਹਿੰਦਾ ਖੁੰਦਾ ਇੱਕ ਕਾਰਪੋਰੇਸ਼ਨ ਕੋਲ ਕਮਿਊਨਿਟੀ ਸੈਂਟਰ ਸੀ, ਜੇ ਇੱਕ ਆਮ ਬੰਦਾ ਕਰਨਾ ਚਾਹੁੰਦਾ ਸੀ, ਉਹਦੇ ਵੀ ਪੈਸੇ ਬੜੇ ਵਧਾਤੇ ਆ।
ਹੂੰ ਹੂੰ ਹੂੰ
ਉਹ ਹੁਣ ਨਾਮ ਨੂੰ ਕਮਿਊਨਿਟੀ ਸੈਂਟਰ ਰਹਿ ਗਿਆ ਜੀ।
ਹੂੰ ਅਖੀਰਲਾ ਸਵਾਲ, ਤੁਸੀਂ ਚੰਡੀਗੜ੍ਹ ਦਾ ਫਿਊਚਰ ਕੀ ਸਮਝਦੇ ਜੀ?
ਦੇਖੋ, ਚੰਡੀਗੜ੍ਹ ਦਾ ਫਿਊਚਰ ਪਹਿਲਾਂ ਤਾਂ ਜੋ ਪਹਿਲਾਂ ਚੰਡੀਗੜ੍ਹ ਸੀਗਾ, ਮੈਂ ਮਤਲਬ ਸਮਝ ਲਓ ਜੰਮਪਲ ਹੀ ਇੱਥੇ ਦੀ ਹੈਗੀ ਹੈ, ਇੱਥੇ ਸਟੱਡੀ ਕੀਤੀ ਹੈ।
ਹੂੰ ਜੀ ਜੀ
ਜਿਹੜਾ ਤਾਂ ਚੰਡੀਗੜ੍ਹ ਉੱਨੀ ਸੌ ਨੱਬੇ ਤੱਕ ਸੀਗਾ, ਉੱਦਾਂ ਦਾ ਚੰਡੀਗੜ੍ਹ ਤਾਂ ਮੈਨੂੰ ਹੁਣ ਦਿਖਦਾ ਨਹੀਂ ਹੈ, ਠੀਕ ਹੈ।
ਹੂੰ ਹੂੰ
ਦੂਸਰਾ, ਇੱਥੇ ਚੰਡੀਗੜ੍ਹ ਦਾ ਫਿਊਚਰ ਤਾਂ ਹੀ ਬੈਟਰ ਹੋ ਸਕਦਾ ਜੇ ਇੱਥੇ ਮੈਕਸੀਮਮ ਅੰਡਰਪਾਸ ਬਣਨ ਔਰ ਕੁਛ ਫਲਾਈਓਵਰਸ ਬਣਨ, ਜਿੱਦਾਂ ਟ੍ਰਿਬਿਊਨ ਦਾ ਜਾਂ ਪੰਚਕੂਲੇ ਦਾ ਜਾਂ ਇੱਦਾਂ ਦੇ, ਕਿਉਂਕਿ ਜਦ ਤੱਕ ਅਸੀਂ ਟ੍ਰੈਫਿਕ ਨੂੰ ਕੰਟਰੋਲ ਨਹੀਂ ਕਰਦੇ, ਜਿਹੜੀ ਇੱਕ ਬਿਊਟੀ ਸੀ ਚੰਡੀਗੜ੍ਹ ਦੀ, ਜਿਹੜਾ ਟ੍ਰੈਫਿਕ ਨੂੰ ਕੰਟਰੋਲ ਕਰਦੀ ਸੀ ਰਾਊਂਡ ਅਬਾਊਟਸ, ਉਹੀ ਇੱਕ ਹਰਡਲ ਬਣ ਗਏ ਉਹ, ਕਿਉਂਕਿ ਇੱਕ ਸਪੈਨ ਆਫ ਸਾਡਾ ਰੋਡ ਦਾ ਨਾ ਜਿਹੜਾ ਬੜਾ ਛੋਟਾ ਹੈ, ਲਾਈਟ ਜਲਦੀ ਤੋਂ ਜਲਦੀ ਆ ਜਾਂਦੀ ਹੈ।
ਹੂੰ ਹੂੰ ਜੀ ਹੂੰ ਹੂੰ ਜੀ ਹੂੰ ਹੂੰ ਹੂੰ
ਇੱਕ ਵੀ ਲਾਈਟ ਖਰਾਬ ਹੋ ਜਾਏ ਤੇ ਤੁਸੀਂ ਦੇਖੋ ਕਿੰਨਾ ਅਪਸੈਟ ਹੋ ਜਾਂਦਾ ਸਾਰਾ।
ਜੀ ਹੂੰ
ਤੇ ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਇਹਦੀ, ਚਲੋ ਜੋ ਕਾਰਬੂਜ਼ੀਅਰ ਸਾਹਿਬ ਨੇ ਵਸਾਇਆ ਉਹਦੀ ਧਰੋਹਰ ਨੂੰ ਵੀ ਰੱਖਣ ਔਰ ਵਧੀਆ ਕੋਈ ਆਰਕੀਟੈਕਟ ਜਾਂ ਆਪਣੀ ਜੇ ਇਹਨਾਂ ਦੇ ਚੀਫ ਆਰਕੀਟੈਕਟ ਜਾਂ ਕੋਈ ਵੀ ਟਾਊਨ ਪਲੈਨਰ ਵਧੀਆ, ਉਹਨਾਂ ਕੋਲ ਫਿਊਚਰ ਲਈ ਕੰਮ ਦਾ ਇਹਨਾਂ ਦੀ ਜੋ ਪਲੈਨਿੰਗ ਆ ਉਹਨੂੰ ਚੇਂਜ ਕਰਨੀ ਪਏਗੀ ਟ੍ਰੈਫਿਕ ਦੀ।
ਹੂੰ ਹੂੰ ਜੀ ਜੀ ਹੂੰ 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 ਹੂੰ
ਉਦੋਂ ਤੱਕ ਅਸੀਂ ਮਤਲਬ ਇੱਥੇ ਤਾਂ ਮੈਂ ਨਹੀਂ ਸਮਝਦਾ। ਹੁਣ ਤਾਂ ਤੁਸੀਂ ਦੇਖੋਗੇ ਪਿਛਲੇ ਅੱਠ ਦਸ ਵਰਿਆਂ ਤੋਂ ਕਿੱਦਾਂ ਕਾਰਪੋਰੇਸ਼ਨ 'ਚ ਲੜਾਈ ਹੋ ਰਹੀ ਹੈ, ਕੀ ਸੜਕਾਂ ਦਾ ਬਦਹਾਲ ਹੋ ਗਿਆ ਔਰ ਕੀ ਬਾਕੀ ਸੀਵਰ ਸਿਸਟਮ ਦਾ, ਇਹਦਾ ਚੈੱਕ ਇਹਨਾਂ ਨੂੰ ਰੱਖਣ ਦੀ ਬਹੁਤ ਜ਼ਰੂਰਤ ਹੈ।
ਹੂੰ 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 ਹੂੰ
ਤਾਂ ਹੀ ਚੰਡੀਗੜ੍ਹ ਉਹ ਪੁਰਾਣਾ ਅਸੀਂ ਵਾਪਸ ਇੰਜੋਏ ਕਰ ਸਕਾਂਗੇ, ਜੇ ਸਾਰਾ ਕਾਰਪੋਰੇਸ਼ਨ ਵੀ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੀ ਦਿਲ ਨਾਲ ਚੰਡੀਗੜ੍ਹ ਦੀ ਪਲੈਨਿੰਗ ਤੇ ਗੌਰ ਕਰੇਗੀ।
ਹੂੰ ਮਿਹਰਬਾਨੀ, thank you. ਸੋ ਤੁਸੀਂ ਵਿਕਰਮ ਚੋਪੜਾ ਜੀ ਨੂੰ ਸੁਣਿਆ। ਅੱਜ ਦੇ ਪ੍ਰੋਗਰਾਮ ਦਾ ਮੁੱਖ ਮਕਸਦ ਇਹੀ ਸੀ ਵੀ ਚੰਡੀਗੜ੍ਹ 'ਚ ਪ੍ਰਾਪਰਟੀ ਕਿੱਧਰ ਜਾ ਰਹੀ ਹੈ, ਕਿੰਨੀ ਡਾਊਨ ਜਾ ਰਹੀ ਹੈ, ਕਿੰਨੀ ਅਪ ਜਾ ਰਹੀ ਹੈ ਔਰ ਮੁਹਾਲੀ ਤੇ ਪੰਚਕੂਲਾ ਜਿਹੜਾ ਹੈ ਉਹ ਕਿਸ ਢੰਗ ਨਾਲ ਵਿਕਸਿਤ ਹੋ ਰਿਹਾ।